ਐਤਵਾਰ ਦਾ ਦਿਨ ਹੈ। ਮੋਗਾ ਸ਼ਹਿਰ ਦੇ ਵਿੱਚ ਭਾਰੀ ਭੀੜ ਦਿਖਾਈ ਦੇ ਰਹੀ ਹੈ। ਲੋਕ ਆਪੋ ਆਪਣੇ ਸਾਧਨਾਂ ਤੇ ਬਾਜ਼ਾਰ ਦੇ ਵਿੱਚ ਸਮਾਨ ਲੈਣ ਦੇ ਲਈ ਆਏ ਹਨ। ਦੀਵਾਲੀ ਨਜ਼ਦੀਕ ਆ ਰਹੀ ਹੈ। ਦੀਵਾਲੀ ਦੀਆਂ ਸਫਾਈਆਂ ਸਭ ਪਾਸੇ ਚੱਲ ਰਹੀਆਂ ਹਨ। ਕੁਝ ਲੋਕ ਆਪੋ ਆਪਣੇ ਘਰਾਂ ਨੂੰ ਰੰਗ ਕਰਵਾ ਰਹੇ ਹਨ। ਕੁਝ ਲੋਕ ਨਵੇਂ ਕੱਪੜੇ ਲੈਣ ਦੇ ਲਈ ਇੱਥੇ ਆਏ ਹਨ। ਕੁਝ ਨੂੰ ਘਰਾਂ ਨੂੰ ਸਜਾਉਣ ਦੇ ਲਈ ਜ਼ਰੂਰੀ ਸਮਾਨ ਜਿਹੜਾ ਹੈ ਉਹ ਚਾਹੀਦਾ ਹੈ। ਐਤਵਾਰ ਦਾ ਦਿਨ ਹੋਣ ਕਰਕੇ ਅੱਜ ਭੀੜ ਰੋਜ਼ਾਨਾ ਨਾਲੋਂ ਜ਼ਿਆਦਾ ਹੈ। ਐਸੇ ਭਾਰੀ ਭਰਕਮ ਭੀੜ ਦੇ ਵਿਚਕਾਰ ਜਿੱਥੇ ਸਾਧਨਾਂ ਦੀ ਜਿਹੜੀ ਹੈ ਲਾਈਨ ਲੱਗੀ ਹੈ, ਇੱਕ ਤੋਂ ਬਾਅਦ ਇੱਕ ਗੱਡੀ ਮੋਟਰਸਾਈਕਲਾਂ ਦੇ ਨਾਲ ਖੜੀ ਹੈ। ਐਸੇ ਭੀੜ ਦੇ ਵਿੱਚ ਇੱਕ ਐਸਯੂਵੀ ਜਿਸ ਦੇ ਉੱਪਰ ਸਰਪੰਚ ਲਿਖਿਆ ਹੈ, ਉਹ ਫੋਰਚੂਨਰ ਕਾਲੇ ਰੰਗ ਦੀ ਗੱਡੀ ਜਿਸ ਦੇ ਵਿੱਚ ਦੋ ਲੋਕ ਬੈਠੇ ਦਿਖਾਈ ਦੇ ਰਹੇ ਹਨ। ਇੱਕ ਹੈ ਸਰਪੰਚ ਜਸਵੰਤ ਸਿੰਘ, ਜਿਸ ਨੂੰ ਸਾਰੇ ਜੱਸਾ ਦੇ ਨਾਮ ਤੇ ਜਾਣਦੇ ਹਨ। ਜੱਸਾ ਜੋ ਆਪਣੇ ਨਾਲ ਦੇ ਸਾਥੀ ਸ਼ਿੰਦੇ ਦੇ ਨਾਲ ਇੱਥੇ ਆਇਆ ਹੈ, ਜਿਸ ਨੂੰ ਪੰਚਾਇਤ ਵਾਸਤੇ ਕੁਝ ਰੰਗ ਚਾਹੀਦੇ ਹਨ। ਆਪਣੇ ਨਾਲ ਦੇ ਸਾਥੀ ਨੂੰ ਕਹਿ ਰਿਹਾ ਹੈ ਵੀ ਸ਼ਿੰਦੇ, ਇਸ ਵਾਰ ਆਪਾਂ ਪੰਚਾਇਤ ਭਵਨ ਨੂੰ ਬੜਾ ਸੁੰਦਰ ਰੰਗ ਕਰਨਾ ਹੈ। ਪਿਛਲੇ ਸਾਲ ਵੀ ਢੰਗ ਤਰ੍ਹਾਂ ਰੰਗ ਨਹੀਂ ਹੋਇਆ, ਉਹ ਪੁਰਾਣਾ ਸਰਪੰਚ ਤਾਂ ਪੈਸੇ ਖਾ ਗਿਆ, ਆਪਣੀ ਪੰਚਾਇਤ ਨੂੰ ਕੁਝ ਵੀ ਢੰਗ ਦਾ ਬਣਾ ਕੇ ਨਹੀਂ ਗਿਆ। ਹੁਣ ਲੋਕਾਂ ਨੂੰ ਵੀ ਤਾਂ ਦੇਖਣਾ ਚਾਹੀਦਾ ਹੈ ਵੀ ਢੰਗ ਦਾ ਸਰਪੰਚ ਪਿੰਡ ਦੇ ਵਿੱਚ ਆਇਆ ਹੈ, ਢੰਗ ਦੇ ਕੰਮ ਕਰਵਾ ਰਿਹਾ ਹੈ, ਕਿੰਨੀ ਸੋਹਣੀ ਪੰਚਾਇਤ ਨੂੰ ਰੰਗ ਕਰਵਾਇਆ ਹੈ। ਆਪਾਂ ਵਧੀਆ ਮਹਿੰਗਾ ਕਲਰ ਲੈ ਕੇ ਜਾਵਾਂਗੇ ਅਤੇ ਨਾਲ ਨਾਲ ਚੰਗੇ ਕੁਆਲਿਟੀ ਵਾਲੇ ਪੇਂਟਰ ਜਿਹੜੇ ਹਨ ਇੱਥੋਂ ਪੁੱਛ ਕੇ ਜਾਣੇ ਹਨ, ਕਿਸੇ ਚੰਗੇ ਠੇਕੇਦਾਰ ਨੂੰ ਠੇਕਾ ਦੇਣਾ ਹੈ, ਵਧੀਆ ਰੰਗ ਹੋਣਾ ਚਾਹੀਦਾ ਹੈ। ਆਖਿਰਕਾਰ ਉਹ ਮੇਰੀ ਮੁੱਛ ਦਾ ਸਵਾਲ ਹੈ, ਪਹਿਲਾ ਸਾਲ ਹੈ ਮੇਰਾ ਸਰਪੰਚੀ ਦਾ ਅਤੇ ਮੈਂ ਚਾਹੁੰਦਾ ਹਾਂ ਵੀ ਸਭ ਪਾਸੇ ਮੇਰੀ ਵਾਹਵਾਹੀ ਹੋਵੇ। ਸ਼ਿੰਦਾ ਹਾਂ ਦੇ ਵਿੱਚ ਸਿਰ ਲਾ ਦਿੰਦਾ ਹੈ, ਬਿਲਕੁਲ ਉਸਤਾਦ, ਕਿਹੜੀਆਂ ਗੱਲਾਂ ਕਰਦੇ ਹੋ, ਆਪਾਂ ਇਸ ਵਾਰ ਜ਼ਰੂਰ ਵਧੀਆ ਰੰਗ ਲੈ ਕੇ ਜਾਵਾਂਗੇ ਅਤੇ ਨਾਲ ਨਾਲ ਕੁਝ ਜ਼ਰੂਰੀ ਸਮਾਨ ਜਿਹੜਾ ਹੈ ਉਹ ਮੈਂ ਆਪਣੇ ਘਰ ਦੇ ਲਈ ਵੀ ਲੈਣਾ ਹੈ ਅਤੇ ਤੁਹਾਡੇ ਘਰ ਦੇ ਲਈ ਵੀ, ਤੁਹਾਡੇ ਘਰ ਦੇ ਵਿੱਚ ਵੀ ਸ਼ਾਇਦ ਕੋਈ ਜ਼ਰੂਰੀ ਸਮਾਨ ਚਾਹੀਦਾ ਹੈ। ਤੁਹਾਡੇ ਨੌਕਰ ਨੇ ਮੈਨੂੰ ਕਿਹਾ ਸੀ ਵੀ ਆਹ ਸਮਾਨ ਲਈ ਆਇਓ। ਅੱਗੋਂ ਜਿਹੜਾ ਹੈ ਸਰਪੰਚ ਸਾਹਿਬ ਕਹਿ ਦਿੰਦਾ ਹੈ, ਕੋਈ ਗੱਲ ਨਹੀਂ, ਚਲੋ ਆਪਾਂ ਇੰਜ ਕਰਦੇ ਹਾਂ, ਪਹਿਲਾਂ ਰੰਗ ਲੈਨੇ ਹਾਂ, ਬਾਅਦ ਦੇ ਵਿੱਚ ਜਿਹੜੀ ਵੀ ਤੇਰੀ ਲਿਸਟ ਹੈ ਉਸ ਦੇ ਹਿਸਾਬ ਨਾਲ ਆਪਾਂ ਜਿਹੜਾ ਹੈ ਸਮਾਨ ਲੈ ਲਾਂਗੇ। ਸਰਪੰਚ ਸਾਹਿਬ ਰੰਗ ਵਾਲੀ ਦੁਕਾਨ ਨੂੰ ਮੋੜਨ ਨੂੰ ਗੱਡੀ ਆਖਦੇ ਹਨ। ਗੱਡੀ ਫੋਰਚੂਨਰ ਜਿਹੜੀ ਹੈ ਉਹ ਨੇੜੇ ਹੀ ਰੰਗ ਵਾਲੇ ਬਾਜ਼ਾਰ ਵੱਲ ਜਾ ਰਹੀ ਹੈ। ਕਈ ਜਿੱਥੇ ਰੰਗਾਂ ਦੀਆਂ ਦੁਕਾਨਾਂ ਹਨ, ਜਿੱਥੋਂ ਆਰਾਮ ਦੇ ਨਾਲ ਜਿਹੜਾ ਹੈ ਪੰਚਾਇਤ ਦੇ ਵਾਸਤੇ ਰੰਗ ਮਿਲ ਜਾਵੇਗਾ। ਚੰਗਾ ਰੰਗ ਜਿਹੜਾ ਹੈ ਉਹਨਾਂ ਨੇ ਲੈਣ ਦੀ ਠਾਣ ਲਈ ਹੈ। ਜਿਵੇਂ ਜਿਵੇਂ ਗੱਡੀ ਅੱਗੇ ਵਧ ਰਹੀ ਹੈ, ਸਰਪੰਚ ਆਸ-ਪਾਸ ਦੇਖ ਰਿਹਾ ਹੈ, ਉੱਥੇ ਦੀਵਾਲੀ ਦਾ ਸਮਾਨ ਮਿਲ ਰਿਹਾ ਹੈ। ਦੀਵਾਲੀ ਦੇ ਵਾਸਤੇ ਦੀਵੇ ਜਿਹੜੇ ਹਨ ਉਹ ਲੋਕ ਵੇਚ ਰਹੇ ਹਨ, ਥੱਲੇ ਬੈਠੇ ਹਨ ਜ਼ਮੀਨ ਤੇ ਮਿੱਟੀ ਦੇ ਕੱਚੇ ਦੀਵੇ, ਜਿਸ ਦੇ ਵਿੱਚ ਰੰਗ ਬਰੰਗੇ ਚਾਈਨੀਜ਼ ਦੀਵੇ ਵੀ ਹਨ ਅਤੇ ਘੁਮਾਰਾਂ ਨੇ ਬਣਾਏ ਆਪਣੇ ਹੱਥੀਂ ਦੀਵੇ ਵੀ ਸਾਹਮਣੇ ਦਿਖ ਰਹੇ ਹਨ। ਉਹ ਲਾਲ ਰੰਗ ਦੇ ਦੀਵੇ ਜੋ ਕਿ ਮਿੱਟੀ ਦੇ ਨਾਲ ਬਣਾਏ ਹਨ, ਬੜੇ ਸੁੰਦਰ ਸੁੰਦਰ ਆਕਾਰ ਦੇ ਵਿੱਚ ਦਿਖ ਰਹੇ ਹਨ। ਇੱਕ ਮੁਖੀ ਦੀਵੇ ਅਤੇ ਕਈ ਕਈ ਚੌਮੁਖੀ ਦੀਵੇ ਵੀ ਜਿਹੜੇ ਹਨ ਉੱਥੇ ਪਏ ਹਨ। ਸਰਪੰਚ ਸਾਰਾ ਕੁਝ ਦਿਖ ਰਿਹਾ ਹੈ। ਅਚਾਨਕ ਸ਼ਿੰਦਾ ਆਖਦਾ ਹੈ ਵੀ ਸਰਪੰਚ ਸਾਹਿਬ, ਆਪਾਂ ਰੰਗਾਂ ਵਾਲੇ ਬਾਜ਼ਾਰ ਦੇ ਵਿੱਚ ਆ ਗਏ ਹਾਂ, ਇੱਥੋਂ ਆਪਾਂ ਥੋੜਾ ਪੈਦਲ ਹੋ ਜਾਣੇ ਹਾਂ, ਗੱਡੀ ਅੱਗੇ ਲਿਜਾਣ ਨੂੰ ਜਗ੍ਹਾ ਨਹੀਂ ਹੈ, ਅੱਗੇ ਗਲੀ ਬੜੀ ਤੰਗ ਹੈ, ਇੱਥੇ ਆਪਾਂ ਆਪਣੀ ਗੱਡੀ ਖੜਾ ਦਿੰਦੇ ਹਾਂ, ਆ ਨਾਲ ਹੀ ਹੈ, ਇੱਥੋਂ ਆਪਾਂ ਜਿਹੜਾ ਹੈ ਰੰਗ ਲੈ ਲਵਾਂਗੇ, ਮੁੜ ਕੇ ਜਿਹੜਾ ਹੈ ਆਪਾਂ ਬਾਕੀ ਸਮਾਨ ਹੈ ਉਹ ਬਾਅਦ ਦੇ ਵਿੱਚ ਲੈਂਦੇ ਹਾਂ। ਸਰਪੰਚ ਮੰਨ ਜਾਂਦਾ ਹੈ, ਕੋਈ ਗੱਲ ਨਹੀਂ ਹੈ, ਗੱਡੀ ਇੱਥੇ ਰੋਕ, ਆਪਾਂ ਕਿੰਨੀ ਕੁ ਦੂਰ ਹੈ, ਹੁਣੇ ਆਪਾਂ ਪੈਦਲ ਜਾ ਕੇ ਇੱਥੋਂ ਰੰਗ ਲਿਆਨੇ ਹਾਂ। ਜਿਵੇਂ ਹੀ ਗੱਡੀ 'ਚੋਂ ਉਤਰੇ ਹਨ, ਸਰਪੰਚ ਸਾਹਿਬ ਆਪਣੇ ਰੇਸ਼ਮੀ ਚਿੱਟੇ ਰੰਗ ਦੇ ਕੁੜਤੇ ਪਜਾਮੇ ਨੂੰ ਸਹੀ ਕਰਦਾ ਹੈ। ਗਲ ਦੇ ਵਿੱਚ ਉਸਦੇ ਬੜਾ ਸੁੰਦਰ ਕੈਂਠਾ ਪਾਇਆ ਹੈ, ਇੰਜ ਲੱਗਦਾ ਹੈ ਜਿਵੇਂ ਬੜਾ ਤਿਆਰ ਹੋ ਕੇ ਆਇਆ ਹੈ। ਇੱਥੇ ਇਸਦੇ ਲਾਲ ਰੰਗ ਦੀ ਬੜੀ ਸੋਹਣੀ ਪੱਗ ਬੰਨੀ ਹੈ ਅਤੇ ਹੌਲੀ ਹੌਲੀ ਅੱਗੇ ਵਧਦਾ ਜਾ ਰਿਹਾ ਹੈ। ਸਰਪੰਚ ਸਾਹਿਬ ਹੌਲੀ ਹੌਲੀ ਅੱਗੇ ਵਧ ਰਹੇ ਹਨ, ਨਾਲ ਨਾਲ ਉਹਨਾਂ ਦੇ ਸ਼ਿੰਦਾ ਹੈ ਆਸ ਪਾਸ ਨਿਗਾਹ ਮਾਰਦੇ ਹਨ, ਜਿੱਥੇ ਕਈ ਲੋਕ ਜਿਹੜੇ ਹਨ ਜ਼ਮੀਨ ਤੇ ਪੱਲੀ ਜਾਂ ਦਰੀ ਵਿਛਾ ਕੇ ਸਮਾਨ ਵੇਚ ਰਹੇ ਹਨ। ਕਈ ਲੋਕ ਜਿਹੜੇ ਹਨ ਅਲੱਗ-ਅਲੱਗ ਤਰ੍ਹਾਂ ਦੇ ਦੀਵਾਲੀ ਵਿੱਚ ਕੰਮ ਆਉਣ ਵਾਲੇ ਸਮਾਨ, ਦੀਵਾਲੀ ਦੇ ਵਿੱਚ ਇਸਤੇਮਾਲ ਹੋਣ ਵਾਲੇ ਸਮਾਨ ਜਿਵੇਂ ਕਿ ਦੀਵੇ, ਜਿਵੇਂ ਕੁਝ ਛੋਟੇ ਪਟਾਕੇ, ਜਿਵੇਂ ਕੁਝ ਸਜਾਵਟ ਦੇ ਲਈ ਸਮਾਨ ਇੱਥੇ ਵਿਕਦਾ ਨਜ਼ਰ ਆ ਰਿਹਾ ਹੈ। ਲੇਕਿਨ ਇਹਨਾਂ ਸਾਰਿਆਂ ਨੂੰ ਇਗਨੋਰ ਕਰਦੇ, ਨਜ਼ਰ ਅੰਦਾਜ਼ ਕਰਦੇ ਜਿਵੇਂ ਸਰਪੰਚ ਅੱਗੇ ਵਧਣ ਲੱਗਿਆ। ਲੇਕਿਨ ਇੱਕ ਜਗ੍ਹਾ ਐਸੀ ਹੈ, ਇੱਕ ਪੱਲੇ ਜਿਸ ਦੇ ਉੱਪਰ ਇੱਕ ਨੌਜਵਾਨ ਔਰਤ ਬੈਠੀ ਹੈ। ਦੇਖਣ ਦੇ ਵਿੱਚ ਕਿਸੇ ਚੰਗੇ ਘਰ ਦੀ ਬਹੂ ਲੱਗਦੀ ਹੈ, ਕਿਸੇ ਚੰਗੇ ਘਰ ਦੀ ਕੁੜੀ ਜੋ ਕਿ ਬੜੇ ਸੋਹਣੇ ਮਾਹੌਲ ਦੇ ਵਿੱਚ ਪਲੀ ਵੱਡੀ ਹੋਈ। ਰੰਗ ਉਸ ਦਾ ਸਾਫ਼ ਹੈ, ਲੇਕਿਨ ਸ਼ਾਇਦ ਸਮੇਂ ਦੀ ਧੂੜ ਨੇ, ਹਾਲਾਤਾਂ ਦੀ ਮਾਰ ਨੇ ਉਸ ਨੂੰ ਉਮਰ ਤੋਂ ਕੁਝ ਵੱਡਾ ਦਿਖਾ ਰੱਖਿਆ ਹੈ। ਇੰਜ ਲੱਗਦਾ ਹੈ ਜਿਵੇਂ ਬੜੇ ਵੱਡੇ ਹਾਲਾਤਾਂ ਦੀ ਮਾਰ ਝੱਲਦੀ ਹੋਈ ਇੱਥੇ ਸਾਹਮਣੇ ਬੈਠੀ ਹੈ। ਇੰਜ ਲੱਗਦਾ ਹੈ ਜਿਵੇਂ ਕਿਸੇ ਗੁਲਾਬ ਦੇ ਫੁੱਲ ਨੂੰ ਚਿੱਕੜ ਦੇ ਵਿੱਚ ਸੁੱਟ ਦਿੱਤਾ ਹੈ, ਜਿੱਥੇ ਬਾਕੀ ਉਸ ਨੂੰ ਇੱਕ ਵਾਰ ਦੇਖ ਕੇ ਨਜ਼ਰ ਅੰਦਾਜ਼ ਕਰਕੇ ਅੱਗੇ ਵਧ ਜਾਂਦੇ ਹਨ, ਉੱਥੇ ਸਰਪੰਚ ਜਾਮ ਹੋ ਗਿਆ ਹੈ। ਉਸ ਦਾ ਦਿਲ ਨਹੀਂ ਕਰ ਰਿਹਾ, ਉਸ ਦੇ ਪੈਰ ਇਜਾਜ਼ਤ ਨਹੀਂ ਦਿੰਦੇ ਵੀ ਉਹ ਅੱਗੇ ਵਧੇ। ਉਸ ਨੂੰ ਇੰਜ ਲੱਗਦਾ ਹੈ ਜਿਵੇਂ ਕਿ ਸਾਹਮਣੇ ਬੈਠੀ ਔਰਤ ਨੂੰ ਉਹ ਜਾਣਦਾ ਹੈ, ਜਿਵੇਂ ਕਿ ਉਹ ਔਰਤ ਕੋਈ ਹੋਰ ਨਹੀਂ, ਉਸ ਦੀ ਕੋਈ ਆਪਣੀ ਹੈ ਜਿਸ ਨਾਲ ਉਸਨੇ ਬੜਾ ਸਮਾਂ ਬਿਤਾਇਆ ਹੈ। ਸ਼ਿੰਦਾ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਪਿੱਛੇ ਦੇਖਦਾ ਹੈ ਵੀ ਸਰਪੰਚ ਸਾਹਿਬ ਤਾਂ ਉੱਥੇ ਹੀ ਜਾਮ ਹੋ ਗਏ ਹਨ, ਉਧਰ ਉਸ ਔਰਤ ਵੱਲ ਦੇਖ ਰਹੇ ਹਨ। ਜਿਵੇਂ ਹੀ ਸ਼ਿੰਦੇ ਨੇ ਵੀ ਉਸ ਔਰਤ ਵੱਲ ਧਿਆਨ ਨਾਲ ਦੇਖਿਆ ਨਾ, ਉਸ ਨੂੰ ਸਮਝ ਆ ਗਿਆ ਹੈ ਆਖਿਰਕਾਰ ਇੱਥੇ ਮਾਜਰਾ ਕੀ ਹੈ। ਸਰਪੰਚ ਉਸ ਔਰਤ ਦੇ ਨੇੜੇ ਜਾਂਦਾ ਹੈ, ਉਸ ਦੀਵੇ ਵਾਲੀ ਦੇ, ਜੋ ਕਿ ਜ਼ਮੀਨ ਤੇ ਬੈਠੇ ਦੀਵੇ ਵੇਚ ਰਹੀ ਹੈ। ਅੱਗੇ ਉਸ ਤੇ ਲਾਲ ਰੰਗ ਦੇ ਅਤੇ ਰੰਗ ਬਿਰੰਗੇ ਤਰ੍ਹਾਂ ਤਰ੍ਹਾਂ ਦੇ ਦੀਵੇ ਪਏ ਹਨ। ਆਪਣੀ ਨਜ਼ਰ ਨੂੰ ਥੱਲੇ ਝੁਕਾਏ ਅਜੇ ਤੱਕ ਉਸਨੇ ਆਪਣੀ ਨਜ਼ਰ ਦੀਵਿਆਂ ਤੋਂ ਉੱਪਰ ਉਠਾ ਕੇ ਦੇਖੀ ਨਹੀਂ ਹੈ। ਉਸ ਨੂੰ ਨਹੀਂ ਅੰਦਾਜ਼ਾ ਵੀ ਸਾਹਮਣੇ ਕੌਣ ਖੜਾ ਹੈ। ਜਿਵੇਂ ਹੀ ਆਪਣੇ ਨੇੜੇ ਗਾਹਕ ਆਏ ਦੇਖਦੀ ਹੈ, ਜਿਵੇਂ ਹੀ ਦੇਖਦੀ ਹੈ ਵੀ ਕੋਈ ਗ੍ਰਾਹਕ ਜਿਹੜਾ ਹੈ ਮੇਰਾ ਸਮਾਨ ਲੈਣ ਦੇ ਲਈ ਮੇਰੇ ਨੇੜੇ ਆ ਰਿਹਾ ਹੈ, ਆਪਣੀ ਨਜ਼ਰ ਜਿਵੇਂ ਹੀ ਉਸ ਕਾਲੇ ਜੁੱਤੇ, ਉਸ ਚਿੱਟੇ ਕੁੜਤੇ ਪਜਾਮੇ ਤੋਂ ਉਠਾ ਕੇ ਉਸ ਸਰਪੰਚ ਦੇ ਮੂੰਹ ਵੱਲ ਤੱਕਿਆ ਨਾ, ਔਰਤ ਦੇ ਵੀ ਹੋਸ਼ ਉੱਡ ਗਏ ਹਨ।
ਅਚਾਨਕ ਹੀ ਉਸ ਦੀ ਇੱਕ ਅੱਖ ਦੇ ਵਿੱਚੋਂ ਹੰਝ ਵਹਿ ਤੁਰਿਆ ਹੈ, ਜਿਵੇਂ ਕਿਸੇ ਆਪਣੇ ਨੂੰ ਬੜੇ ਲੰਬੇ ਸਮੇਂ ਬਾਅਦ ਦੇਖ ਰਹੀ ਹੈ, ਜਿਵੇਂ ਕਿਸੇ ਨੂੰ ਬੜੇ ਲੰਬੇ ਸਮੇਂ ਬਾਅਦ, ਬੜੀਆਂ ਅਰਦਾਸਾਂ ਬਾਅਦ, ਬੜੇ ਲੰਬੇ ਇੰਤਜ਼ਾਰ ਬਾਅਦ ਆਪਣੀਆਂ ਨਜ਼ਰਾਂ ਸਾਹਮਣੇ ਪਾਉਂਦੀ ਹੈ। ਆਪਣੀ ਨਜ਼ਰ ਦੂਜੇ ਪਾਸੇ ਫੇਰ ਲੈਂਦੀ ਹੈ, ਜਿਵੇਂ ਕਿ ਬਸ ਇੱਛਾ ਨਾ ਹੋਵੇ ਇਸ ਨੂੰ ਦੁਬਾਰਾ ਦੇਖਣ ਦੀ, ਮਨ ਹੈ ਵੀ ਮੈਂ ਦੇਖਾਂ, ਲੇਕਿਨ ਆਪਣਾ ਜ਼ਮੀਰ ਜਿਹੜਾ ਹੈ ਉਸ ਨੂੰ ਇਜਾਜ਼ਤ ਨਹੀਂ ਦਿੰਦਾ। ਸਰਪੰਚ ਆਪਣੀ ਜੇਬ ਵਿੱਚੋਂ ਪੰਜ ਪੰਜ ਸੌ ਰੁਪਏ ਦੇ ਨੋਟਾਂ ਦੀ ਇੱਕ ਗੁੱਟੀ ਸ਼ਿੰਦੇ ਨੂੰ ਪਕੜਾਉਂਦਾ ਹੈ, ਕਹਿ ਦਿੰਦਾ ਹੈ ਵੀ ਇਸ ਔਰਤ ਨੂੰ ਦੇ ਦੇ, ਅੱਜ ਤੋਂ ਬਾਅਦ ਇੱਥੇ ਦੁਬਾਰਾ ਨਹੀਂ ਦੇਖਣੀ ਚਾਹੀਦੀ। ਲੋਕ ਕੀ ਕਹਿਣਗੇ ਵੀ ਸਰਪੰਚ ਸਾਹਿਬ ਆਪ ਤਾਂ ਗੱਡੀਆਂ ਵਿੱਚ ਘੁੰਮਦੇ ਹਨ, ਆਹ ਔਰਤ ਜਿਹੜੀ ਹੈ ਇੱਥੇ ਦੀਵੇ ਵੇਚ ਰਹੀ ਹੈ, ਮੇਰਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਕੋਈ ਗੱਲ ਨਹੀਂ ਹੈ, ਇਸ ਨੂੰ ਆ ਪੈਸੇ ਦੇ ਦੇ, ਕਹਿ ਦੇ ਜਾਂ ਤਾਂ ਦੀਵੇ ਨਾ ਵੇਚ ਜਾਂ ਫਿਰ ਇਸ ਸ਼ਹਿਰ ਦੇ ਵਿੱਚ ਨਾ ਰਹੇ, ਇੱਥੇ ਮੇਰੇ ਜਾਣਨ ਵਾਲੇ ਬਹੁਤ ਹਨ, ਇੱਥੇ ਕੋਈ ਨਾ ਕੋਈ ਇਸ ਨੂੰ ਪਛਾਣ ਲਵੇਗਾ, ਇੱਥੇ ਮੈਨੂੰ ਦੁਬਾਰਾ ਇਹ ਔਰਤ ਦਿਖਣੀ ਨਹੀਂ ਚਾਹੀਦੀ, ਇਸ ਨੂੰ ਕਹਿ ਦੇ ਇੱਥੋਂ ਚਲੀ ਜਾਵੇ, ਦਫਾ ਹੋ ਜਾਵੇ ਇੱਥੋਂ। ਜਿਵੇਂ ਹੀ ਸ਼ਿੰਦੇ ਨੇ ਉਹ ਨੋਟਾਂ ਦੀ ਗੁੱਟੀ ਪਕੜੀ, ਜਿਸ ਦੇ ਵਿੱਚ ਪੰਜ ਪੰਜ ਸੌ ਰੁਪਏ ਦੇ ਕਿੰਨੇ ਹੀ ਨੋਟ ਸਨ, ਜਿਸ ਦੇ ਨਾਲ ਉਸ ਦਾ ਵਧੀਆ ਚੰਗਾ ਘਰ ਪੈ ਸਕਦਾ ਸੀ। ਅਚਾਨਕ ਹੀ ਜਿਵੇਂ ਹੀ ਉਸ ਔਰਤ ਦੇ ਪੈਰਾਂ ਵਾਲੇ ਪਾਸੇ ਹੌਲੀ ਜਿਹੀ ਰੱਖਣ ਲੱਗਦਾ ਹੈ ਨਾ, ਉਹ ਔਰਤ ਉਸ ਨੂੰ ਹਵਾ ਦੇ ਵਿੱਚ ਵਾਪਸ ਚੁੱਕਣ ਦਾ ਇਸ਼ਾਰਾ ਕਰ ਦਿੰਦੀ ਹੈ, ਲੈ ਜਾ, ਮੈਨੂੰ ਤੇਰੀ ਭੀਖ ਨਹੀਂ ਚਾਹੀਦੀ, ਜੇਕਰ ਲੈਣੇ ਹਨ ਤਾਂ ਆਹ ਦੀਵੇ ਲੈ ਲਓ, ਤੈਨੂੰ ਕੀ ਲੱਗਦਾ ਹੈ ਮੈਂ ਤੇਰੇ ਪੈਸੇ ਦੀ ਭੁੱਖੀ ਹਾਂ? ਨਹੀਂ, ਜੇਕਰ ਇੰਜ ਹੁੰਦਾ ਤਾਂ ਕਈ ਸਾਲ ਪਹਿਲਾਂ ਆਪਾਂ ਵੱਖ ਨਹੀਂ ਹੋਣਾ ਸੀ, ਆਪਾਂ ਅੱਜ ਇਕੱਠੇ ਹੁੰਦੇ। ਤੇਰੀ ਅਤੇ ਮੇਰੀ ਸੋਚ ਦੇ ਵਿੱਚ ਅਜੇ ਵੀ ਸ਼ਾਇਦ ਬਹੁਤ ਫਰਕ ਹੈ, ਚੱਲ ਜਾ ਇੱਥੋਂ। ਜਿਵੇਂ ਹੀ ਇੰਨਾ ਸੁਣਿਆ ਨਾ, ਉਸ ਨੂੰ ਯਕੀਨ ਨਹੀਂ ਹੋਇਆ। ਸਰਪੰਚ ਜੋ ਕਿ ਆਪਣੇ ਪੈਸੇ ਤੇ ਹੰਕਾਰ ਕਰਦਾ ਸੀ, ਪੈਸਾ ਜਿਸ ਦੇ ਬਲਬੂਤੇ ਤੇ ਉਹ ਪਿੰਡ ਦਾ ਸਰਪੰਚ ਹੈ, ਜਿਸ ਦੇ ਕਰਕੇ ਹਰ ਕੋਈ ਉਸ ਨੂੰ ਸਲਾਮ ਕਰਦਾ ਹੈ, ਹਰ ਕੋਈ ਉਸ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ, ਬਿਨਾਂ ਸਿਰ ਝੁਕਾਏ ਉਸ ਦੇ ਅੱਗੋਂ ਨਹੀਂ ਲੰਘਦਾ, ਅੱਜ ਉਹੀ ਪੈਸਾ ਜਿਹੜਾ ਹੈ ਉਸ ਤੇ ਕਿਸੇ ਕੰਮ ਨਹੀਂ ਆ ਰਿਹਾ। ਉਸੇ ਪੈਸੇ ਨੂੰ ਠੋਕਰ ਵੱਜਦੀ ਦਿਖ ਰਿਹਾ ਹੈ, ਉਸ ਤੋਂ ਸਹਿ ਨਹੀਂ ਜਾਂਦਾ, ਇੱਕਦਮ ਅਚਾਨਕ ਪਿੱਛੇ ਹੋ ਜਾਂਦਾ ਹੈ। ਉਸ ਦੇ ਹੰਕਾਰ ਨੂੰ ਚੋਟ ਵੱਜੀ ਹੈ। ਇਹ ਚੋਟ ਉਸ ਨੂੰ ਆਪਣੇ ਅਤੀਤ ਵੱਲ ਲੈ ਜਾਂਦੀ ਹੈ, ਉਹ ਅਤੀਤ ਜੋ ਕਿ ਉਸਨੇ ਆਪਣੇ ਪੈਸੇ ਅਤੇ ਹੰਕਾਰ ਦੇ ਥੱਲੇ ਦਬ ਰੱਖਿਆ ਸੀ, ਉਹ ਅਤੀਤ ਜਿਸ ਤੋਂ ਉਹ ਹਮੇਸ਼ਾ ਭੱਜਦਾ ਆਇਆ ਸੀ, ਜਿਸ ਨੂੰ ਉਹ ਭੁਲਾ ਦੇਣਾ ਚਾਹੁੰਦਾ ਸੀ, ਜਿਸ ਨੂੰ ਦੁਬਾਰਾ ਯਾਦ ਕਰਨ ਦੇ ਵਿੱਚ ਉਸ ਦੀ ਕੋਈ ਦਿਲਚਸਪੀ ਨਹੀਂ ਸੀ। ਉਹ ਸਮਾਂ ਜਦੋਂ ਉਹ ਸਰਪੰਚ ਤੱਕ ਨਹੀਂ ਸੀ, ਸਿਰਫ ਇੱਕ ਸਧਾਰਨ ਕਿਸਾਨ ਸੀ, ਜੋ ਕਿ ਹਰਲੀਨ ਦੇ ਨਾਲ, ਜੋ ਉਸਦੀ ਪਤਨੀ ਸੀ, ਸੱਚਾ ਅਤੇ ਸਾਦਾ ਪਿਆਰ ਕਰਦਾ ਸੀ। ਉਹਨਾਂ ਦਾ ਪਿਆਰ ਸੋਨੇ ਜਾਂ ਜ਼ਮੀਨ ਤੇ ਨਹੀਂ, ਸਗੋਂ ਸਾਂਝਿਆਂ ਸੁਪਨਿਆਂ ਅਤੇ ਗਿਆਨ ਦੀ ਭੁੱਖ ਤੇ ਆਧਾਰਿਤ ਸੀ। ਉਹ ਦੋਵੇਂ ਇੱਕ ਦੂਜੇ ਨੂੰ ਕਿਤਾਬਾਂ ਅਤੇ ਗਿਆਨ ਦੇ ਪਿਆਰ ਕਾਰਨ ਮਿਲੇ ਸਨ। ਹਰਲੀਨ ਦਾ ਸਭ ਤੋਂ ਵੱਡਾ ਸੁਪਨਾ ਪਿੰਡ ਮੈਦਮਪੁਰ ਦੇ ਵਿੱਚ ਇੱਕ ਆਧੁਨਿਕ ਲਾਇਬ੍ਰੇਰੀ ਬਣਾਉਣਾ ਸੀ, ਜਿੱਥੇ ਗਰੀਬ ਬੱਚੇ ਬਿਨਾਂ ਕਿਸੇ ਫੀਸ ਦੇ ਪੜ੍ਹ ਸਕਣ। ਜੱਸੇ ਨੂੰ ਯਾਦ ਆਇਆ ਉਹ ਦਿਨ ਜਦੋਂ ਉਹਨਾਂ ਨੇ ਪਿੰਡ ਦੇ ਪੁਰਾਣੀ ਟੁੱਟੀ ਭੱਜੀ ਧਰਮਸ਼ਾਲਾ ਦੀ ਇਮਾਰਤ ਦੇ ਕੋਲ ਖੜ੍ਹੇ ਹੋ ਕੇ ਇਹ ਸੁਪਨਾ ਦੇਖਿਆ ਸੀ। ਇਮਾਰਤ ਦੀਆਂ ਕੰਧਾਂ ਤੇ ਉੱਲੀ ਦੀਆਂ ਹਰੀਆਂ ਧਾਰੀਆਂ ਲੱਗੀਆਂ ਹੋਈਆਂ ਸਨ।
ਛੱਤਾਂ ਵਿੱਚੋਂ ਸੂਰਜ ਦੀ ਰੋਸ਼ਨੀ ਅੰਦਰ ਆ ਰਹੀ ਸੀ ਅਤੇ ਅੰਦਰ ਬਦਬੂਦਾਰ ਹਨੇਰਾ ਸੀ। ਉੱਤੇ ਕਬੂਤਰਾਂ ਨੇ ਆਲ੍ਹਣੇ ਪਾਏ ਸਨ। "ਵੇਖ ਜੱਸੇ," ਹਰਲੀਨ ਨੇ ਉਦੋਂ ਕਿਹਾ ਸੀ। ਉਸ ਦੀ ਆਵਾਜ਼ ਦੇ ਵਿੱਚ ਇੱਕ ਭਵਿੱਖ ਦਾ ਵਿਸ਼ਵਾਸ ਸੀ। "ਇਹ ਸਿਰਫ ਖੰਡਰ ਨਹੀਂ ਹੈ, ਇਹ ਮੌਕਾ ਹੈ। ਜੇਕਰ ਅਸੀਂ ਇਸ ਨੂੰ ਸਹੀ ਕਰੀਏ ਤਾਂ ਇਹ ਸਾਡੇ ਪਿੰਡ ਦੇ ਬੱਚਿਆਂ ਲਈ ਭਵਿੱਖ ਦਾ ਰਸਤਾ ਬਣ ਸਕਦਾ ਹੈ। ਉਹ ਸੋਚ, ਜਦੋਂ ਇੱਥੇ ਕਿਤਾਬਾਂ ਹੋਣਗੀਆਂ ਤਾਂ ਸਾਡੇ ਪਿੰਡ ਦਾ ਕੋਈ ਬੱਚਾ ਅਨਪੜ੍ਹ ਤੱਕ ਨਹੀਂ ਰਹੇਗਾ, ਕੋਈ ਬੱਚਾ ਬਿਨਾਂ ਪੜ੍ਹੇ ਨਹੀਂ ਰਹੇਗਾ।" ਉਸਨੇ ਜੱਸੇ ਦਾ ਹੱਥ ਫੜਿਆ। "ਸਾਡਾ ਸੱਚਾ ਧਰਮ ਪੈਸੇ ਕਮਾਉਣਾ ਨਹੀਂ ਹੈ, ਸਗੋਂ ਗਿਆਨ ਵੰਡਣਾ ਹੈ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈ, ਪਰ ਗਿਆਨ ਦੀ ਪੂੰਜੀ ਕਦੇ ਖਤਮ ਨਹੀਂ ਹੁੰਦੀ।" ਹਰਲੀਨ ਦੇ ਜ਼ੋਰ ਦੇਣ ਤੇ ਉਹਨਾਂ ਨੇ ਬੈਂਕ ਦੇ ਵਿੱਚ ਇੱਕ ਬਹੁਤ ਹੀ ਖਾਸ ਗੁਪਤ ਖਾਤਾ ਖੋਲ੍ਹਿਆ। ਇਹ ਕਿਸੇ ਸਾਂਝੇ ਨਾਮ ਤੇ ਨਹੀਂ, ਸਗੋਂ ਮਹਿਮਦਪੁਰ ਲਾਇਬ੍ਰੇਰੀ ਫੰਡ ਦੇ ਨਾਮ ਤੇ ਸੀ। ਹਰਲੀਨ ਨੇ ਇਸ ਨੂੰ ਆਪਣੇ ਪਿਆਰ ਦਾ ਪ੍ਰਤੀਕ ਮੰਨਦੇ ਹੋਏ ਗਿਆਨ ਦੀ ਪੂੰਜੀ ਨਾਮ ਦਿੱਤਾ ਸੀ। ਉਹਨਾਂ ਨੇ ਤੈਅ ਕੀਤਾ ਵੀ ਘਰ ਦੇ ਹਰ ਖਰਚੇ ਵਿੱਚੋਂ ਜੋ ਵੀ ਬਚੇਗਾ, ਚਾਹੇ ਉਹ ਪੰਜ ਰੁਪਏ ਹੋਣ ਜਾਂ ਪੰਜ ਸੌ, ਉਹ ਇਸ ਖਾਤੇ ਵਿੱਚ ਜਮ੍ਹਾਂ ਕਰਾਉਣਗੇ। ਇਹ ਪੈਸਾ ਸਿਰਫ ਲਾਇਬ੍ਰੇਰੀ ਬਣਾਉਣ ਲਈ ਹੋਵੇਗਾ, ਕਿਸੇ ਨਿੱਜੀ ਐਸ਼ ਪ੍ਰਸਤੀ ਲਈ ਨਹੀਂ, ਕਿਸੇ ਵੀ ਨਿੱਜੀ ਜ਼ਰੂਰਤ ਲਈ ਵਰਤਿਆ ਨਹੀਂ ਜਾਵੇਗਾ। ਇਹ ਉਹਨਾਂ ਦੇ ਪਿਆਰ ਦਾ ਅਧਿਆਤਮਿਕ ਬੰਧਨ ਸੀ, ਇੱਕ ਅਣਦਿਸਿਆ ਵਾਅਦਾ ਜੋ ਦੋਵਾਂ ਦੇ ਦਿਲਾਂ ਨੂੰ ਜੋੜਦਾ ਸੀ। ਜੱਸੇ ਨੇ ਕਈ ਸਾਲਾਂ ਤੱਕ ਇਸ ਖਾਤੇ ਦੇ ਵਿੱਚ ਹਰਲੀਨ ਨਾਲ ਮਿਲ ਕੇ ਪੈਸੇ ਜਮ੍ਹਾਂ ਕਰਵਾਏ। ਉਹ ਹਰ ਮਹੀਨੇ ਦੀ ਐਂਟਰੀ ਨੂੰ ਦੇਖ ਕੇ ਖੁਸ਼ ਹੁੰਦਾ, ਪਰ ਫਿਰ ਉਸ ਦੀ ਜ਼ਿੰਦਗੀ ਦੇ ਵਿੱਚ ਰਾਜਨੀਤੀ ਦੀ ਚਮਕਦਾਰ ਪਰ ਖੋਖਲੀ ਚਮਕ ਆਈ, ਜਿਸ ਨੇ ਹਰਲੀਨ ਦੇ ਦੀਵੇ ਦੀ ਰੋਸ਼ਨੀ ਨੂੰ ਫਿੱਕਾ ਕਰ ਦਿੱਤਾ। ਰਾਜਨੀਤੀ ਨੇ ਉਸ ਨੂੰ ਸਿਖਾਇਆ ਵੀ ਰੁਤਬਾ ਪਿਆਰ ਅਤੇ ਗਿਆਨ ਤੋਂ ਵੱਧ ਮਹੱਤਵਪੂਰਨ ਹੈ। ਰੁਤਬਾ ਹੀ ਸਾਰਾ ਕੁਝ ਹੈ। ਜਦੋਂ ਚਾਰ ਲੋਕ ਤੁਹਾਡੇ ਸਾਹਮਣੇ ਖੜੇ ਹੋ ਕੇ ਤੁਹਾਨੂੰ ਸਲੂਟ ਕਰਦੇ ਹਨ, ਤੁਹਾਡੇ ਅੱਗੇ ਸਿਰ ਝੁਕਾਉਂਦੇ ਹਨ, ਤਾਂ ਇਹ ਸਾਰਾ ਪਿਆਰ, ਸਾਰਾ ਗਿਆਨ ਜਿਹੜਾ ਹੈ, ਮਿੱਟੀ ਹੋ ਜਾਂਦਾ ਹੈ। ਜੱਸੇ ਦੇ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਪਿੰਡ ਦੇ ਪੈਸੇ ਵਾਲੇ ਅਤੇ ਸਿਆਸੀ ਤਾਏ ਚਾਚੇ ਦੇ ਸਮਰਥਨ ਨਾਲ ਹੋਈ, ਜੋ ਸਿਰਫ ਪੈਸੇ ਅਤੇ ਤਾਕਤ ਨੂੰ ਹੀ ਪਹਿਲ ਦਿੰਦੇ ਸਨ। ਉਹਨਾਂ ਦਾ ਫਲਸਫਾ ਸੀ ਵੀ ਜੇਕਰ ਤੁਸੀਂ ਅਮੀਰ ਦਿਖਾਈ ਨਹੀਂ ਦਿੰਦੇ ਤਾਂ ਤੁਸੀਂ ਅਮੀਰ ਨਹੀਂ ਹੋ। ਐਸੇ ਤਰ੍ਹਾਂ ਸੱਚੇ ਦਿਖਣਾ ਜ਼ਰੂਰੀ ਹੈ, ਨਾ ਕਿ ਸੱਚੇ ਬਣਨਾ। ਲੋਕਾਂ ਦੀਆਂ ਨਜ਼ਰਾਂ ਵਿੱਚ ਸੱਚੇ ਬਣੋ, ਨਾ ਕਿ ਸੱਚਮੁੱਚ ਸੱਚੇ ਹੋ। ਸੱਚੇ ਹੋਣ ਅਤੇ ਸੱਚੇ ਦੇਖਣ ਦੇ ਵਿੱਚ ਬਹੁਤਾ ਫਰਕ ਹੈ। ਜੱਸੇ ਦੇ ਤਾਏ, ਜਿਨ੍ਹਾਂ ਦਾ ਪਿੰਡ ਤੇ ਪੂਰਾ ਦਬਦਬਾ ਸੀ, ਉਹਨਾਂ ਨੇ ਉਸ ਨੂੰ ਪਾਰਟੀ ਦੀ ਇੱਕ ਸ਼ਾਨਦਾਰ ਮੀਟਿੰਗ ਤੋਂ ਬਾਅਦ ਆਪਣੇ ਕੋਲ ਬੁਲਾਇਆ। ਕਮਰਾ ਮਹਿੰਗੀ ਵਿਸਕੀ ਅਤੇ ਸਿਗਰਟ ਦੇ ਧੂੰਏਂ ਨਾਲ ਭਰਿਆ ਸੀ, ਜਿਸ ਦੀ ਖੁਸ਼ਬੂ ਜੱਸੇ ਨੂੰ ਹੁਣ ਸਫਲਤਾ ਦੀ ਖੁਸ਼ਬੂ ਲੱਗਦੀ ਸੀ। "ਜੱਸੇ," ਤਾਏ ਨੇ ਉਸ ਦੀ ਪਿੱਠ ਤੇ ਜ਼ੋਰਦਾਰ ਥਾਪੀ ਦਿੰਦੇ ਹੋਏ ਕਿਹਾ, "ਉਹ ਤੂੰ ਤਾਂ ਸਰਪੰਚ ਬਣ ਗਿਆ। ਇਹ ਇੱਕ ਚੰਗੀ ਸ਼ੁਰੂਆਤ ਹੈ। ਹੁਣ ਤੇਰੀ ਅਗਲੀ ਮੰਜ਼ਿਲ ਐਮ ਐਲ ਏ ਦੀ ਭਤੀਜੀ ਕਮਲ ਕੌਰ ਹੈ, ਜਿਸ ਦੇ ਪਰਿਵਾਰ ਦੇ ਸਬੰਧ ਦਿੱਲੀ ਤੱਕ ਹਨ। ਤੂੰ ਇੱਕ ਐਸਾ ਰਾਜਨੀਤਿਕ ਹੀਰਾ ਕਿਉਂ ਛੱਡ ਰਿਹਾ ਹੈ? ਹਰਲੀਨ ਬੜੀ ਸਾਦੀ ਹੈ। ਉਸ ਦੀ ਕਿਤਾਬਾਂ ਵਾਲੀ ਸਾਦਗੀ ਤੇਰੀ ਤਰੱਕੀ ਤੇ ਰੋਕ ਲਗਾ ਰਹੀ ਹੈ।" ਤਾਏ ਨੇ ਅੱਗੇ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਬੇਰਹਿਮ ਸੱਚਾਈ ਸੀ। "ਪੁੱਤਰ, ਰਾਜਨੀਤੀ ਤਾਂ ਪ੍ਰਦਰਸ਼ਨ ਅਤੇ ਚਕਾਚੌਂਧ ਹੈ। ਮੇਰੇ ਪੁੱਤਰ, ਇਹਨਾਂ ਲੋਕਾਂ ਨੂੰ ਤੇਰੀ ਪਤਨੀ ਮਹਿੰਗੇ ਗਹਿਣਿਆਂ ਦੇ ਵਿੱਚ ਸ਼ਹਿਰ ਦੀਆਂ ਪਾਰਟੀਆਂ ਦੇ ਵਿੱਚ ਚਾਹੀਦੀ ਹੈ, ਨਾ ਕਿ ਕਿਸੇ ਪੁਰਾਣੀ ਲਾਇਬ੍ਰੇਰੀ ਦੇ ਦੀਵਿਆਂ ਦੀ ਗੱਲ ਕਰਦੀ ਹੋਈ। ਹਰਲੀਨ ਦਾ ਉਹ ਲਾਇਬ੍ਰੇਰੀ ਵਾਲਾ ਸੁਪਨਾ ਬਚਕਾਨਾ ਅਤੇ ਆਦਰਸ਼ਵਾਦੀ ਹੈ। ਜੇ ਤੂੰ ਕਮਲ ਨਾਲ ਵਿਆਹ ਕਰਦਾ ਹੈ ਤਾਂ ਤੈਨੂੰ ਤਾਕਤ ਮਿਲੇਗੀ, ਤੇਰਾ ਅਗਲਾ ਟਿਕਟ ਪੱਕਾ ਹੋ ਜਾਵੇਗਾ। ਦੌਲਤ ਸਭ ਤੋਂ ਵੱਡਾ ਗਿਆਨ ਹੈ ਜੱਸੇ, ਤਾਕਤ ਸਭ ਤੋਂ ਵੱਡਾ ਸੱਚ ਹੈ। ਜੱਸਾ, ਜਿਸ ਦੇ ਦਿਲ ਦੇ ਵਿੱਚ ਹਰਲੀਨ ਪ੍ਰਤੀ ਪਿਆਰ ਅਜੇ ਵੀ ਕਿਤੇ ਲੁਕਿਆ ਸੀ, ਹੁਣ ਹੌਲੀ-ਹੌਲੀ ਰਾਜਨੀਤੀ ਦੇ ਜ਼ਹਿਰੀਲੇ ਨਸ਼ੇ ਦੇ ਵਿੱਚ ਡੁੱਬ ਗਿਆ। ਉਸ ਨੂੰ ਕਮਲ ਦੀ ਚਮਕ ਦਮਕ, ਉਸ ਦੇ ਮਹਿੰਗੇ ਕੱਪੜੇ ਅਤੇ ਉਸ ਦੇ ਰਾਜਨੀਤਿਕ ਸੰਬੰਧ ਹਰਲੀਨ ਦੀ ਸਾਦਗੀ ਤੋਂ ਜ਼ਿਆਦਾ ਮਹੱਤਵਪੂਰਨ ਲੱਗਣ ਲੱਗੇ। ਉਸਨੇ ਆਪਣੇ ਮਨ ਨੂੰ ਇੱਕ ਖੋਖਲੀ ਦਲੀਲ ਦਿੱਤੀ ਵੀ ਉਹ ਲਾਇਬ੍ਰੇਰੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਹੀ ਸ਼ਾਇਦ ਕਮਲ ਨਾਲ ਵਿਆਹ ਕਰ ਰਿਹਾ ਹੈ, ਕਿਉਂਕਿ ਉਸ ਕੋਲ ਜ਼ਿਆਦਾ ਪੈਸਾ ਹੋਵੇਗਾ। ਹਾਲਾਂਕਿ ਉਹ ਅੰਦਰੋਂ ਜਾਣਦਾ ਸੀ ਵੀ ਇੱਕ ਵੱਡਾ ਆਤਮਾ ਨੂੰ ਮਾਰਨ ਵਾਲਾ ਝੂਠ ਹੈ। ਉਸਨੇ ਆਪਣੇ ਪਵਿੱਤਰ ਵਾਅਦੇ ਨੂੰ ਪੈਸੇ ਦੀ ਵੇਦੀ ਤੇ ਕੁਰਬਾਨ ਕਰਨ ਦਾ ਫੈਸਲਾ ਕਰ ਲਿਆ ਅਤੇ ਉਸੇ ਪਲ ਉਸਨੇ ਹਰਲੀਨ ਪ੍ਰਤੀ ਆਪਣੀ ਨਜ਼ਰ ਨੂੰ ਬਦਲ ਲਿਆ। ਉਹ ਹੁਣ ਉਸ ਦੀ ਪ੍ਰੇਮਿਕਾ ਨਹੀਂ, ਸਗੋਂ ਉਸ ਦੀ ਸਫਲਤਾ ਦੇ ਰਾਹ ਦੇ ਵਿੱਚ ਇੱਕ ਰੁਕਾਵਟ ਲੱਗਣ ਲੱਗੀ। ਇੱਕ ਰਾਤ ਜਦੋਂ ਜੱਸੇ ਨੇ ਹਿੰਮਤ ਕਰਕੇ ਹਰਲੀਨ ਨੂੰ ਦੱਸਿਆ ਵੀ ਉਹ ਕਮਲ ਨਾਲ ਵਿਆਹ ਕਰਨ ਜਾ ਰਿਹਾ ਹੈ ਅਤੇ ਉਸ ਨੂੰ ਤਲਾਕ ਚਾਹੀਦਾ ਹੈ, ਤਾਂ ਹਰਲੀਨ ਬਿਲਕੁਲ ਚੁੱਪ ਹੋ ਗਈ। ਉਹ ਕਿਚਨ ਦੇ ਵਿੱਚ ਦੀਵਾਲੀ ਲਈ ਮਠਾਈਆਂ ਬਣਾ ਰਹੀ ਸੀ। ਉਸ ਦੇ ਹੱਥ ਦੀ ਚੀਜ਼ ਉੱਥੇ ਰੁਕ ਗਈ। ਉਸ ਦੇ ਚਿਹਰੇ ਤੇ ਕੋਈ ਹੰਝੂ ਨਹੀਂ ਸੀ, ਸਿਰਫ ਇੱਕ ਡੂੰਘਾ ਅਦ੍ਰਿਸ਼ ਸਦਮਾ ਸੀ, ਜਿਵੇਂ ਕਿ ਉਸ ਦੇ ਅੰਦਰੋਂ ਕੁਝ ਟੁੱਟ ਗਿਆ ਹੋਵੇ। ਉਸਨੇ ਜੱਸੇ ਦੇ ਮਨ ਵਿੱਚ ਦੌਲਤ ਦੇ ਜ਼ਹਿਰ ਨੂੰ ਸਾਫ਼-ਸਾਫ਼ ਦੇਖ ਲਿਆ ਸੀ। ਹਰਲੀਨ ਜਾਣਦੀ ਸੀ ਵੀ ਜੇਕਰ ਉਹ ਉਸ ਨੂੰ ਆਸਾਨੀ ਨਾਲ ਛੱਡ ਦਿੰਦੀ ਹੈ ਤਾਂ ਜੱਸਾ ਸਾਰੀ ਉਮਰ ਇਸ ਪਛਤਾਵੇ ਦੇ ਵਿੱਚ ਜੀਵੇਗਾ ਵੀ ਉਸਨੇ ਇੱਕ ਚੰਗੀ ਵਫਾਦਾਰ ਪਤਨੀ ਨੂੰ ਗਵਾ ਦਿੱਤਾ ਹੈ, ਅਤੇ ਜੇਕਰ ਉਹ ਲੜਦੀ ਤਾਂ ਜੱਸੇ ਦੀ ਰਾਜਨੀਤਿਕ ਸਫਲਤਾ ਖਤਰੇ ਵਿੱਚ ਪੈ ਸਕਦੀ ਹੈ, ਜੱਸੇ ਦੀ ਬਦਨਾਮੀ ਹੋਵੇਗੀ ਅਤੇ ਵਿਚਾਰੇ ਦੀ ਸਾਰੀ ਮਿਹਨਤ ਜਿਹੜੀ ਹੈ ਉਹ ਮਿੱਟੀ ਹੋ ਜਾਵੇਗੀ, ਜਿਸ ਦਾ ਮਤਲਬ ਸੀ ਵੀ ਉਹ ਕਮਲ ਤੋਂ ਦੂਰ ਹੋ ਜਾਏਗਾ, ਪਰ ਉਸ ਦਾ ਸਾਰਾ ਪੈਸਾ ਲਾਇਬ੍ਰੇਰੀ ਫੰਡ ਦੇ ਵਿੱਚ ਨਹੀਂ ਜਾ ਪਾਵੇਗਾ। ਉਸਨੇ ਆਪਣੇ ਪਿਆਰ ਨੂੰ ਸਭ ਤੋਂ ਵੱਡੀ ਕੁਰਬਾਨੀ ਦੇਣ ਦਾ ਇੱਕ ਭਿਆਨਕ ਫੈਸਲਾ ਕਰ ਲਿਆ। ਉਹ ਖੁਦ ਬਦਨਾਮ ਹੋਵੇਗੀ ਤਾਂ ਜੋ ਜੱਸਾ ਉਸ ਨੂੰ ਨਫ਼ਰਤ ਕਰਕੇ ਦੂਰ ਹੋ ਜਾਵੇ, ਉਸ ਦੇ ਸੁਪਨਿਆਂ ਦਾ ਪੈਸਾ ਸੁਰੱਖਿਅਤ ਰਹੇ। ਹਰਲੀਨ ਅਗਲੀ ਸਵੇਰ ਜੱਸੇ ਨੂੰ ਮਿਲੇ। ਉਸਨੇ ਜਾਣਬੁੱਝ ਕੇ ਮਹਿੰਗੇ ਕੱਪੜੇ ਪਾਏ ਸਨ ਜੋ ਉਸਨੇ ਕਦੇ ਨਹੀਂ ਪਾਏ। ਉਸਦੇ ਚਿਹਰੇ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਜ਼ਹਿਰੀਲਾ ਝੂਠਾ ਹੰਕਾਰ ਸੀ। ਜਸਵੰਤ, ਹਰਲੀਨ ਨੇ ਆਪਣੀ ਆਵਾਜ਼ ਨੂੰ ਕਠੋਰ ਬਣਾਇਆ, ਹਰ ਇੱਕ ਸ਼ਬਦ ਨੂੰ ਧਿਆਨ ਨਾਲ ਤੋਲਿਆ। ਮੈਨੂੰ ਲਾਇਬ੍ਰੇਰੀ ਤੋਂ ਕੋਈ ਪਿਆਰ ਨਹੀਂ ਹੈ। ਮੈਂ ਤਾਂ ਬਸ ਤੁਹਾਡੇ ਪੈਸੇ ਕਾਰਨ ਤੁਹਾਡੇ ਨਾਲ ਸੀ। ਮੈਂ ਵੀ ਹੁਣ ਰਾਣੀ ਦੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ। ਜੇਕਰ ਤੂੰ ਰਾਜਨੀਤੀ ਲਈ ਦੂਜਾ ਵਿਆਹ ਕਰ ਸਕਦਾ ਹੈ ਤਾਂ ਮੈਂ ਆਪਣੀ ਦੌਲਤ ਦੀ ਭੁੱਖ ਪੂਰੀ ਕਰਾਂਗੀ। ਉਸਨੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ, ਜਿਵੇਂ ਕਿਸੇ ਅਭਿਨੇਤਰੀ ਨੇ ਆਪਣੀ ਭੂਮਿਕਾ ਨੂੰ ਪੂਰੀ ਤਰ੍ਹਾਂ ਨਿਭਾਉਣਾ ਹੋਵੇ, ਹੱਸ ਕੇ ਕਿਹਾ, ਮੈਂ ਤਲਾਕ ਤਾਂ ਜ਼ਰੂਰ ਦੇਵਾਂਗੀ, ਪਰ ਮੈਨੂੰ ਸਾਰੀ ਗਿਆਨ ਦੀ ਪੂੰਜੀ ਚਾਹੀਦੀ ਹੈ, ਉਹ ਪੈਸਾ ਜੋ ਉਸ ਬੈਂਕ ਦੇ ਵਿੱਚ ਹੈ, ਅਤੇ ਮੈਂ ਉਹਨਾਂ ਸਾਰੇ ਪੈਸਿਆਂ ਨੂੰ ਆਪਣੇ ਨਿੱਜੀ ਖਾਤੇ ਵਿੱਚ ਟ੍ਰਾਂਸਫਰ ਕਰਾਵਾਂਗੀ। ਮੈਨੂੰ ਸਾਡੀ ਸਾਰੀ ਬਚਤ ਅਤੇ ਜ਼ਮੀਨ ਦਾ ਅੱਧਾ ਹਿੱਸਾ ਚਾਹੀਦਾ ਹੈ। ਮੈਂ ਤੈਨੂੰ ਦਿਖਾਵਾਂਗੀ ਵੀ ਸੱਚਾ ਲਾਲਚੀ ਭਲਾ ਹੁੰਦਾ ਕੌਣ ਹੈ। ਜੇਕਰ ਤੂੰ ਲਾਲਚੀ ਹੈ ਤਾਂ ਮੈਂ ਵੀ ਅੱਗੋਂ ਘੱਟ ਨਹੀਂ ਬਣਾਂਗੀ। ਮੈਂ ਤੇਰੇ ਪੈਸੇ ਤੇ ਐਸ਼ ਕਰਾਂਗੀ।
ਜਦੋਂ ਕਿ ਤੂੰ ਉਸ ਕਮਲ ਨਾਲ ਹੋਵੇਂਗਾ। ਜੱਸੇ ਦੇ ਅੰਦਰ ਦਾ ਸੱਚਾ ਪਿਆਰ ਜਿਵੇਂ ਕਿ ਇੱਕਦਮ ਟੁੱਟ ਗਿਆ। ਉਸ ਨੂੰ ਲੱਗਿਆ ਵੀ ਹਰਲੀਨ ਇੱਕ ਲੁਕੀ ਹੋਈ ਲਾਲਚੀ ਨਾਗਣ ਸੀ ਅਤੇ ਹੁਣ ਉਸ ਦੀ ਅਸਲੀਅਤ ਇੱਕਦਮ ਸਾਹਮਣੇ ਆ ਗਈ ਹੈ। ਉਹ ਹਰਲੀਨ ਪ੍ਰਤੀ ਦੁਖੀ ਹੋਣ ਦੇ ਬਜਾਏ ਉਸ ਨੂੰ ਨਫ਼ਰਤ ਅਤੇ ਘਿਰਣਾ ਕਰਨ ਲੱਗਿਆ। ਇਹ ਬਿਲਕੁਲ ਉਹੀ ਪ੍ਰਤੀਕਿਰਿਆ ਸੀ ਜੋ ਸ਼ਾਇਦ ਹਰਲੀਨ ਚਾਹੁੰਦੀ ਸੀ, ਜੋ ਸ਼ਾਇਦ ਹਰਲੀਨ ਨੇ ਆਪਣੇ ਦਿਮਾਗ ਦੇ ਵਿੱਚ ਸੋਚ ਰੱਖੀ ਸੀ। ਜੱਸੇ ਨੇ ਬਿਨਾਂ ਕਿਸੇ ਝਿਜਕ ਦੇ ਸਾਰੇ ਦਸਤਾਵੇਜ਼ ਤਿਆਰ ਕਰਵਾਏ। ਜਦੋਂ ਹਰਲੀਨ ਨੇ ਤਲਾਕ ਦੇ ਕਾਗਜ਼ਾਂ ਤੇ ਦਸਤਖਤ ਕੀਤੇ ਤਾਂ ਉਸਦੇ ਹੱਥ ਕੰਬ ਰਹੇ ਸਨ, ਪਰ ਉਸਨੇ ਆਪਣੇ ਚਿਹਰੇ ਤੇ ਨਕਲੀ ਮੁਸਕਰਾਹਟ ਰੱਖੀ। ਉਸਨੇ ਜੱਸੇ ਵੱਲ ਦੇਖਿਆ, ਜਿੱਥੇ ਉਸਦੇ ਅਣਥੱਕ ਪਿਆਰ ਦੀ ਮੌਤ ਹੋ ਚੁੱਕੀ ਸੀ। ਹਰਲੀਨ ਨੇ ਜੱਸੇ ਤੋਂ ਲੁਕਾ ਕੇ ਆਪਣੇ ਹੰਝੂ ਪੂੰਝੇ ਅਤੇ ਸਾਰੀ ਦੌਲਤ ਲੈ ਕੇ ਉਸ ਦੀ ਜ਼ਿੰਦਗੀ ਵਿੱਚੋਂ ਇੱਕ ਬਦਨਾਮ ਲਾਲਚੀ ਔਰਤ ਵਾਂਗ ਬਾਹਰ ਚਲੀ ਗਈ, ਆਪਣੇ ਪਿੱਛੇ ਇੱਕ ਆਦਰਸ਼ ਰਹਿ ਛੱਡ ਗਈ। ਬਾਜ਼ਾਰ ਵਿੱਚ ਖੜਾ ਜੱਸਾ ਹੁਣ ਸਿਰਫ ਇਹੀ ਸੋਚ ਰਿਹਾ ਸੀ ਵੀ ਜੇਕਰ ਉਹ ਕਰੋੜਾਂ ਦੀ ਮਾਲਕਣ ਹੈ ਤਾਂ ਉਹ ਇਹ ਦੀਵੇ ਵੇਚ ਕੇ ਕਿਉਂ ਗੁਜ਼ਾਰਾ ਕਰ ਰਹੀ ਹੈ? ਕਿ ਉਸਨੇ ਸਾਰਾ ਪੈਸਾ ਗਵਾ ਦਿੱਤਾ ਹੈ? ਕਿ ਉਹ ਨਕਲੀ ਜ਼ਿੰਦਗੀ ਜੀ ਰਹੀ ਹੈ? ਸ਼ਾਮ ਨੂੰ ਜਦੋਂ ਜੱਸਾ ਕਮਲ ਨਾਲ ਆਪਣੇ ਮਹਿੰਗੇ ਚਿੱਟੇ ਸੰਗਮਰਮਰ ਵਾਲੇ ਬੰਗਲੇ ਵਿੱਚ ਆਇਆ ਤਾਂ ਕਮਲ ਨੇ ਉਸ ਨੂੰ ਪੁੱਛਿਆ ਕਿ ਉਹ ਇੰਨਾ ਪਰੇਸ਼ਾਨ ਕਿਉਂ ਹੈ। ਜੱਸੇ ਨੇ ਉਸ ਨੂੰ ਹਰਲੀਨ ਬਾਰੇ ਦੱਸਿਆ ਅਤੇ ਉਸ ਦੀ ਅਣਖ ਬਾਰੇ, ਉਹ ਦੀਵਿਆਂ ਬਾਰੇ ਅਤੇ ਉਹ ਪੈਸੇ ਵਾਲੀ ਘਟਨਾ ਬਾਰੇ। ਕਮਲ ਨੇ ਹੱਥ ਵਿੱਚ ਸ਼ੈਂਪੇਨ ਦਾ ਗਲਾਸ ਘੁਮਾਉਂਦੇ ਹੋਏ ਅੱਖਾਂ ਘੁਮਾ ਕੇ ਕਿਹਾ, ਉਹ ਉਹ ਬੇਵਕੂਫ ਹੋਵੇਗੀ, ਸ਼ਾਇਦ ਸਾਰਾ ਪੈਸਾ ਆਪਣੇ ਗਰੀਬ ਪੇਕੇ ਘਰ ਭੇਜ ਦਿੱਤਾ ਹੋਵੇਗਾ ਜਾਂ ਸ਼ੇਅਰ ਬਾਜ਼ਾਰ ਦੇ ਵਿੱਚ ਜਾਂ ਕਿਸੇ ਜੂਏ ਦੇ ਵਿੱਚ ਗਵਾ ਦਿੱਤਾ ਹੋਵੇਗਾ। ਉਹ ਚਿੰਤਾ ਨਾ ਕਰ, ਉਹ ਅੱਜ ਵੀ ਤੁਹਾਡੇ ਪੈਰਾਂ ਦੀ ਧੂੜ ਹੈ। ਕੋਈ ਗੱਲ ਨਹੀਂ ਹੈ, ਅਜਿਹੇ ਗਰੀਬ ਲੋਕਾਂ ਬਾਰੇ ਸੋਚ ਕੇ ਆਪਣਾ ਸਮਾਂ ਬਰਬਾਦ ਨਾ ਕਰ। ਕਮਲ ਦੀ ਆਵਾਜ਼ ਵਿੱਚ ਸਪਸ਼ਟ ਤਿਰਸਕਾਰ ਸੀ, ਪਰ ਜੱਸੇ ਦਾ ਮਨ ਨਹੀਂ ਮੰਨਿਆ। ਉਸ ਦੇ ਅੰਦਰ ਦਾ ਪੁਰਾਣਾ ਜੱਸਾ, ਜੋ ਸ਼ਾਇਦ ਅੱਜ ਵੀ ਹਰਲੀਨ ਦੇ ਨਾਲ ਪਿਆਰ ਕਰਦਾ ਸੀ, ਹੁਣ ਆਪਣੇ ਹੰਕਾਰ ਨਾਲ ਲੜ ਰਿਹਾ ਸੀ। ਉਸਨੇ ਰਾਤ ਨੂੰ ਹੀ ਸ਼ਿੰਦੇ ਨੂੰ ਬੁਲਾਇਆ ਅਤੇ ਉਸ ਨੂੰ ਇੱਕ ਗੁਪਤ ਕੰਮ ਸੌਂਪਿਆ। ਸ਼ਿੰਦਿਆ, ਮੈਂ ਤੈਨੂੰ ਕਿਹਾ ਸੀ ਵੀ ਉਸ ਦਾ ਪਤਾ ਕਰ, ਮੈਨੂੰ ਹਰ ਇੱਕ ਗੱਲ ਚਾਹੀਦੀ ਹੈ ਕਿ ਉਸਨੇ ਪੈਸਾ ਪੇਕੇ ਭੇਜਿਆ ਜਾਂ ਕਿ ਉਹ ਹਾਲੇ ਵੀ ਲਾਇਬ੍ਰੇਰੀ ਦੇ ਫਜ਼ੂਲ ਸੁਪਨਿਆਂ ਤੇ ਪੈਸਾ ਬਰਬਾਦ ਕਰਦੀ ਹੈ। ਉਸ ਦੇ ਖਾਤਿਆਂ ਦੀ ਜਾਂਚ ਕਰ, ਹਰ ਇੱਕ ਖਰਚੇ ਦੀ। ਅਗਲੀ ਸਵੇਰ ਸ਼ਿੰਦਾ ਵਾਪਸ ਆਇਆ। ਉਸ ਦਾ ਚਿਹਰਾ ਡਰਿਆ ਸੀ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਡੂੰਘੀ ਦਇਆ ਸੀ। ਸਰਪੰਚ ਸਾਹਿਬ, ਹਰਲੀਨ ਮੈਮ ਸਾਹਿਬ, ਉਹ ਸ਼ਹਿਰ ਦੇ ਪੁਰਾਣੇ ਇਲਾਕੇ ਦੇ ਵਿੱਚ ਇੱਕ ਬਹੁਤ ਹੀ ਤੰਗ ਗਲੀ ਵਿੱਚ ਇੱਕ ਛੋਟੇ ਸਿੱਲ ਵਾਲੇ ਕਮਰੇ ਵਿੱਚ ਰਹਿੰਦੀ ਹੈ। ਉਹ ਸਵੇਰ ਤੋਂ ਲੈ ਕੇ ਰਾਤ ਤੱਕ ਖੁਦ ਮਿੱਟੀ ਗੁੰਨਦੀ ਹੈ ਅਤੇ ਦੀਵੇ ਪਕਾਉਂਦੀ ਹੈ। ਉਹ ਬੜੀ ਕਮਜ਼ੋਰ ਹੋ ਗਈ ਹੈ। ਮੈਂ ਉਸ ਨੂੰ ਦੀਵੇ ਲੱਦੇ ਸਾਈਕਲ ਤੇ ਜਾਂਦੇ ਵੇਖਿਆ। ਦੀਵਿਆਂ ਦੇ ਭਾਰ ਕਾਰਨ ਉਸ ਨੂੰ ਹੱਥਾਂ ਅਤੇ ਪਿੱਠ ਦੇ ਵਿੱਚ ਦਰਦ ਹੁੰਦਾ ਹੈ। ਉਹ ਬਾਰ-ਬਾਰ ਖੰਘਦੀ ਹੈ। ਲੱਗਦਾ ਹੈ ਉਸ ਨੂੰ ਸਿੱਲ ਵਾਲੇ ਕਮਰੇ ਕਾਰਨ ਕੋਈ ਸਾਹ ਦੀ ਬਿਮਾਰੀ ਹੋ ਗਈ ਹੈ। ਉਸ ਦੀ ਹਾਲਾਤ ਬੜੀ ਮਾੜੀ ਹੈ। ਸ਼ਿੰਦੇ ਨੇ ਹੌਲੀ ਜਿਹੀ ਅੱਗੇ ਕਿਹਾ, ਮੈਂ ਗਵਾਂਢੀਆਂ ਤੋਂ ਪੁੱਛਿਆ ਸੀ ਵੀ ਉਸਨੇ ਨਾ ਕੋਈ ਵੱਡੀ ਚੀਜ਼ ਖਰੀਦੀ ਹੈ, ਨਾ ਹੀ ਕੋਈ ਨਵਾਂ ਘਰ, ਨਾ ਹੀ ਕਿਸੇ ਰਿਸ਼ਤੇਦਾਰ ਨੂੰ ਕੋਈ ਵੱਡੀ ਰਕਮ ਭੇਜੀ ਹੈ। ਪਰ ਇਹ ਗੱਲ ਬੜੀ ਅਜੀਬ ਹੈ ਜੋ ਮੈਨੂੰ ਰਾਤ ਭਰ ਸੌਣ ਨਹੀਂ ਦੇਵੇਗੀ।
ਉਹ ਦੀਵੇ ਵੇਚ ਕੇ ਜੋ ਵੀ ਛੋਟਾ-ਮੋਟਾ ਪੈਸਾ ਕਮਾਉਂਦੀ ਹੈ, ਉਸ ਨੂੰ ਹਰ ਰੋਜ਼ ਸਵੇਰੇ ਦਸ ਵਜੇ ਉਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਜਾਂਦੀ ਹੈ। ਉਹ ਬੈਂਕ ਉਸ ਦੇ ਦੀਵੇ ਵੇਚਣ ਵਾਲੀ ਥਾਂ ਤੋਂ ਬਿਲਕੁਲ ਉਲਟ ਦਿਸ਼ਾ ਵਿੱਚ ਪੰਜ ਕਿਲੋਮੀਟਰ ਦੂਰ ਹੈ। ਉਹ ਕਿਸੇ ਨਿੱਜੀ ਐਸ਼ ਪ੍ਰਸਤੀ ਲਈ ਜਮ੍ਹਾਂ ਨਹੀਂ ਕਰਾਉਂਦੇ ਸਰਪੰਚ ਸਾਹਿਬ, ਸਗੋਂ ਕਿਸੇ ਮਿਸ਼ਨ ਲਈ ਕੀਤੀ ਹੋਈ ਬਚਤ ਲੱਗਦੀ ਹੈ। ਉਹ ਪੈਸੇ ਬਚਾ ਰਹੀ ਹੈ, ਪਰ ਉਸ ਤੇ ਖਰਚ ਨਹੀਂ ਕਰ ਰਹੀ। ਇਹ ਸੁਣ ਕੇ ਜੱਸੇ ਦਾ ਸਿਰ ਘੁੰਮ ਗਿਆ। ਉਸ ਦਾ ਸਾਰਾ ਲਾਲਚ, ਨਫ਼ਰਤ ਅਤੇ ਗਰੂਰ ਉਸ ਦੇ ਦਿਮਾਗ ਵਿੱਚ ਟਕਰਾਉਣ ਲੱਗੇ। ਜੇ ਉਹ ਲਾਲਚੀ ਹੈ ਤਾਂ ਉਹ ਸਰੀਰਕ ਦਰਦ ਸਹਿ ਕੇ ਦੀਵੇ ਭਲਾ ਕਿਉਂ ਵੇਚ ਰਹੀ ਹੈ? ਜੇ ਉਹ ਕਰੋੜਪਤੀ ਹੈ ਤਾਂ ਉਹ ਗਰੀਬੀ ਵਿੱਚ ਕਿਉਂ ਰਹਿ ਰਹੀ ਹੈ ਅਤੇ ਉਹ ਹਰ ਰੋਜ਼ ਬੈਂਕ ਕਿਉਂ ਜਾਂਦੀ ਹੈ? ਇਹ ਰਹੱਸ ਜੱਸੇ ਦੇ ਅੰਦਰ ਦੇ ਹੰਕਾਰ ਦੀ ਨੀਂਹ ਨੂੰ ਬਿਲਕੁਲ ਤੋੜ ਰਿਹਾ ਸੀ। ਉਸ ਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ। ਅਗਲੀ ਸਵੇਰ ਜੱਸੇ ਨੇ ਨਿੱਜੀ ਤੌਰ ਤੇ ਹਰਲੀਨ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ। ਉਸਨੇ ਆਪਣੀ ਚਮਕੀਲੀ ਐਸਯੂਵੀ ਦੀ ਬਜਾਏ ਇੱਕ ਪੁਰਾਣੀ ਸਾਦੀ ਮਰੂਤੀ ਕਾਰ ਲਈ ਅਤੇ ਤੜਕੇ ਹੀ ਸ਼ਹਿਰ ਦੇ ਉਸ ਹਿੱਸੇ ਦੇ ਵਿੱਚ ਪਹੁੰਚ ਗਿਆ ਜਿੱਥੇ ਉਸਨੇ ਹਰਲੀਨ ਦੇਖੀ ਸੀ। ਉਹ ਖੁਦ ਜਾਸੂਸ ਬਣ ਗਿਆ। ਉਸਨੇ ਹਰਲੀਨ ਨੂੰ ਉਸਦੇ ਛੋਟੇ ਕਮਰੇ ਵਿੱਚੋਂ ਬਾਹਰ ਆਉਂਦੇ ਦੇਖਿਆ। ਉਹ ਸਾਈਕਲ ਤੇ ਮਿੱਟੀ ਦੇ ਦੀਵਿਆਂ ਨਾਲ ਭਰੀਆਂ ਟੋਕਰੀਆਂ ਲੱਦ ਕੇ ਲੰਘ ਰਹੀ ਸੀ। ਜੱਸੇ ਨੇ ਦੇਖਿਆ ਵੀ ਉਸਦਾ ਸਾਰਾ ਸਰੀਰ ਸੱਚਮੁੱਚ ਕਮਜ਼ੋਰ ਅਤੇ ਥੱਕਿਆ ਨਜ਼ਰ ਆ ਰਿਹਾ ਹੈ ਅਤੇ ਇੱਕ ਥਾਂ ਜਦੋਂ ਸਾਈਕਲ ਇੱਕ ਵੱਡੇ ਖੱਡੇ ਵਿੱਚ ਵੱਜਿਆ ਤਾਂ ਉਸਨੇ ਸਾਈਕਲ ਰੋਕ ਕੇ ਜ਼ੋਰ ਦੀ ਖੰਘਿਆ, ਜਿਸ ਨਾਲ ਸ਼ਾਇਦ ਉਸਦਾ ਪੂਰਾ ਸਰੀਰ ਹਿੱਲ ਗਿਆ। ਉਸਦੇ ਚਿਹਰੇ ਤੇ ਅਸਹਿਣਯੋਗ ਦਰਦ ਸਾਫ਼ ਝਲਕ ਰਿਹਾ ਸੀ। ਉਸਦੀ ਕੁਰਬਾਨੀ ਦਾ ਭੌਤਿਕ ਦਰਦ ਹੁਣ ਜੱਸੇ ਦੇ ਸਾਹਮਣੇ ਸੀ, ਇੱਕ ਸਬੂਤ ਵੀ ਉਹ ਸ਼ਾਇਦ ਨਾਟਕ ਨਹੀਂ ਕਰ ਰਹੀ, ਬਲਕਿ ਆਪਣੀ ਆਤਮਾ ਲਈ ਸੱਚਮੁੱਚ ਲੜ ਰਹੀ ਹੈ। ਹਰਲੀਨ ਪੰਜ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਉਸੇ ਪੁਰਾਣੇ ਸਹਿਕਾਰੀ ਬੈਂਕ ਵੱਲ ਵਧੇ ਜਿੱਥੇ ਉਹਨਾਂ ਨੇ ਕਈ ਸਾਲ ਪਹਿਲਾਂ ਗਿਆਨ ਦੀ ਪੂੰਜੀ ਖਾਤਾ ਖੋਲ੍ਹਿਆ ਸੀ। ਹਰਲੀਨ ਦੇ ਬੈਂਕ ਅੰਦਰ ਜਾਂਦੇ ਹੀ ਜੱਸੇ ਨੇ ਤੁਰੰਤ ਬੈਂਕ ਮੈਨੇਜਰ ਨੂੰ ਫੋਨ ਕੀਤਾ। ਮੈਨੇਜਰ ਸਰਪੰਚ ਨੂੰ ਪਛਾਣਦਾ ਸੀ, ਪਰ ਉਹ ਹਿਚਕਿਚਾਹਟ ਵਿੱਚ ਸੀ। ਮੈਨੇਜਰ ਸਾਹਿਬ, ਹੁਣੇ ਇੱਕ ਔਰਤ ਅੰਦਰ ਆਈ ਹੈ, ਹਰਲੀਨ ਕੌਰ। ਮੈਨੂੰ ਉਸਦੇ ਇੱਕ ਖਾਤੇ ਦੀ ਤਾਜ਼ਾ ਐਂਟਰੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਹੈ। ਇਹ ਰਾਜਨੀਤਿਕ ਮਾਮਲਾ ਹੈ। ਮੈਂ ਤੁਹਾਨੂੰ ਬਾਅਦ ਵਿੱਚ ਸਭ ਸਮਝਾਵਾਂਗਾ। ਮੈਨੇਜਰ ਨੇ ਦੋ ਮਿੰਟ ਦਾ ਸਮਾਂ ਲਿਆ। ਫਿਰ ਉਸਨੇ ਫੋਨ ਤੇ ਵਾਪਸ ਆ ਕੇ ਹੈਰਾਨੀ ਅਤੇ ਸਨਮਾਨ ਦੇ ਮਿਲੇ ਜੁਲੇ ਸੁਰ ਵਿੱਚ ਗੱਲ ਕੀਤੀ। ਸਰਪੰਚ ਸਾਹਿਬ, ਮੈਨੇਜਰ ਨੇ ਹੌਲੀ ਜਿਹੀ ਕਿਹਾ, ਖਾਤਾ ਤਾਂ ਹੈ, ਪਰ ਇਹ ਉਸਦਾ ਨਿੱਜੀ ਨਾਮ ਤੇ ਨਹੀਂ ਹੈ। ਖਾਤੇ ਦਾ ਨਾਮ ਹੈ ਮਹਿਮਦਪੁਰ ਲਾਇਬ੍ਰੇਰੀ ਫੰਡ ਗਿਆਨ ਦੀ ਪੂੰਜੀ। ਮੈਂ ਤੁਹਾਨੂੰ ਇੱਕ ਹੋਰ ਹੈਰਾਨੀ ਵਾਲੀ ਗੱਲ ਦੱਸਦਾ ਹਾਂ। ਇਸ ਦੇ ਵਿੱਚ ਸ਼ਾਇਦ ਕਿਸੇ ਵੱਡੀ ਜ਼ਮੀਨ ਅਤੇ ਮੋਟਾ ਪੈਸਾ ਹੈ। ਪੂਰੀ ਰਕਮ ਐਸੇ ਖਾਤੇ ਵਿੱਚ ਜਮ੍ਹਾਂ ਕਰਵਾਈ ਗਈ ਹੈ, ਲੇਕਿਨ ਇਸ ਦੇ ਵਿੱਚੋਂ ਕਦੇ ਵੀ ਇੱਕ ਵੀ ਰੁਪਿਆ ਕੋਈ ਖਰਚਾ ਕੱਢਿਆ ਨਹੀਂ ਗਿਆ ਅਤੇ ਉਹ ਹਰ ਰੋਜ਼ ਆਪਣੀ ਛੋਟੀ ਜਿਹੀ ਕਮਾਈ ਵੀ ਐਸੇ ਖਾਤੇ ਵਿੱਚ ਜਮ੍ਹਾਂ ਕਰਾਉਂਦੀ ਹੈ। ਇਹ ਖਾਤਾ ਚੈਰਿਟੀ ਲਈ ਹੈ, ਸ਼ਾਇਦ ਕਿਸੇ ਵੱਡੇ ਮਿਸ਼ਨ ਦੇ ਲਈ। ਇਹ ਕੋਈ ਮਾਮੂਲੀ ਖਾਤਾ ਨਜ਼ਰ ਨਹੀਂ ਆਉਂਦਾ। ਇਹ ਕੋਈ ਮਾਮੂਲੀ ਖਾਤਾ ਲੱਗਦਾ ਨਹੀਂ ਹੈ। ਇਹ ਸੁਣ ਕੇ ਜੱਸੇ ਦੇ ਹੱਥੋਂ ਫੋਨ ਡਿੱਗਿਆ। ਉਸ ਦੇ ਦਿਮਾਗ ਦੇ ਵਿੱਚ ਸਾਰੀ ਜਿਹੜੀ ਗੱਲ ਸੀ ਸਪਸ਼ਟ ਹੋ ਗਈ ਵੀ ਉਸਨੇ ਤਲਾਕ ਤੋਂ ਬਾਅਦ ਕੋਈ ਵੀ ਪੈਸਾ ਖਰਚਾ ਨਹੀਂ ਹੈ, ਇੱਕ ਵੀ ਪੈਸਾ ਨਿੱਜੀ ਤੌਰ ਤੇ ਵਰਤਿਆ ਨਹੀਂ ਹੈ। ਸਾਰਾ ਪੈਸਾ ਇਸ ਬੈਂਕ ਵਿੱਚ ਜਮ੍ਹਾਂ ਹੈ ਜੋ ਕਿ ਉਸ ਚੈਰਿਟੀ ਦੇ ਨਾਮ ਹੈ। ਇਹ ਸੋਚ ਕੇ ਜੱਸਾ ਜਿਹੜਾ ਹੈ ਬਿਲਕੁਲ ਹੈਰਾਨ ਰਹਿ ਗਿਆ। ਉਸ ਦੇ ਕੰਨਾਂ ਦੇ ਵਿੱਚ ਹਰਲੀਨ ਦੇ ਉਹ ਜ਼ਹਿਰੀਲੇ ਸ਼ਬਦ ਗੂੰਜੇ, "ਮੈਂ ਤੇਰੇ ਨਾਲੋਂ ਵੀ ਵੱਧ ਲਾਲਚੀ ਹਾਂ।" ਸੱਚਾਈ ਦਾ ਪ੍ਰਕਾਸ਼ ਉਸਦੇ ਮਨ ਤੇ ਬਿਜਲੀ ਵਾਂਗ ਡਿੱਗਿਆ। ਉਹ ਲਾਲਚੀ ਨਹੀਂ ਸੀ। ਉਹ ਸਾਰੀ ਦੌਲਤ ਆਪਣੇ ਸਾਂਝੇ ਪਵਿੱਤਰ ਸੁਪਨੇ ਨੂੰ ਦੇ ਰਹੀ ਸੀ ਅਤੇ ਖੁਦ ਗਰੀਬੀ ਵਿੱਚ ਦੀਵੇ ਵੇਚ ਕੇ ਗੁਜ਼ਾਰਾ ਕਰਦੀ ਸੀ, ਸਿਰਫ ਇਸ ਲਈ ਕਿ ਉਸ ਦਾ ਰਾਜਨੀਤਿਕ ਸੁਪਨਾ, ਭਾਵੇਂ ਖੋਖਲਾ ਸੀ, ਜਿਉਂਦਾ ਰਹਿ ਸਕੇ। ਜੱਸੇ ਨੂੰ ਅਹਿਸਾਸ ਹੋਇਆ ਵੀ ਉਸਨੇ ਦੁਨੀਆ ਦੀ ਸਭ ਤੋਂ ਮਹਾਨ ਕੁਰਬਾਨੀ ਨੂੰ ਪੈਸੇ ਦੇ ਲਾਲਚ ਵਿੱਚ ਗਵਾ ਦਿੱਤਾ ਹੈ ਅਤੇ ਉਸ ਦੀ ਆਤਮਾ ਰੋ ਪਈ। ਉਸਨੇ ਖੁਦ ਨੂੰ ਸਭ ਤੋਂ ਵੱਡਾ ਗੁਨਹਗਾਰ ਮਹਿਸੂਸ ਕੀਤਾ। ਜੱਸਾ ਟੁੱਟਿਆ ਹੋਇਆ ਸੀ। ਆਪਣੀ ਪੁਰਾਣੀ ਮਰੂਤੀ ਨੂੰ ਤੇਜ਼ੀ ਨਾਲ ਭਜਾਉਂਦਾ ਹੋਇਆ ਬਾਜ਼ਾਰ ਦੇ ਵਿੱਚ ਉਸੇ ਤਰਪਾਲ ਕੋਲ ਪਹੁੰਚਿਆ ਜਿੱਥੇ ਹਰਲੀਨ ਬੈਠੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਜੱਸਾ ਸ਼ਰਮ ਅਤੇ ਪਛਤਾਵੇ ਨਾਲ ਭਰਿਆ ਹੋਇਆ ਮਿੱਟੀ ਦੇ ਦੀਵਿਆਂ ਨੂੰ ਇੱਕ ਪਾਸੇ ਕਰਕੇ ਹਰਲੀਨ ਦੇ ਮਿੱਟੀ ਨਾਲ ਲਿਬੜੇ ਪੈਰਾਂ ਤੇ ਝੁਕ ਗਿਆ। ਉਸ ਦੇ ਚਿਹਰੇ ਤੇ ਹੰਕਾਰ ਦਾ ਇੱਕ ਵੀ ਨਿਸ਼ਾਨ ਨਹੀਂ ਸੀ, ਸਿਰਫ ਸ਼ੁੱਧ ਪਛਤਾਵਾ ਅਤੇ ਹੰਝੂਆਂ ਦਾ ਹੜ੍ਹ ਸੀ। ਹਰਲੀਨ, ਮੇਰੀ ਗੁਰੂ, ਮੇਰਾ ਪਿਆਰ, ਮੈਂ ਅੰਨ੍ਹਾ ਹੋ ਗਿਆ ਸੀ। ਮੈਂ ਪਾਪੀ ਹਾਂ। ਮੈਂ ਤੈਨੂੰ ਪਛਾਣ ਨਹੀਂ ਸਕਿਆ। ਤੂੰ ਮੇਰੇ ਸੁਪਨੇ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਬਦਨਾਮ ਕੀਤਾ ਅਤੇ ਮੈਂ ਤੈਨੂੰ ਲਾਲਚੀ ਸਮਝਿਆ। ਜੱਸੇ ਦੀ ਆਵਾਜ਼ ਕੰਬ ਰਹੀ ਸੀ ਅਤੇ ਹੰਝੂ ਦੀਵਿਆਂ ਦੀ ਮਿੱਟੀ ਤੇ ਡਿੱਗ ਰਹੇ ਸਨ। ਉਸੇ ਪਲ ਜੱਸੇ ਦਾ ਫੋਨ ਲਗਾਤਾਰ ਵੱਜਿਆ। ਸਕਰੀਨ ਤੇ ਕਮਲ ਦਾ ਨਾਮ ਚਮਕ ਰਿਹਾ ਸੀ। ਜੱਸੇ ਨੇ ਕੰਬਦੇ ਹੋਏ ਹੱਥਾਂ ਨਾਲ ਫੋਨ ਚੁੱਕਿਆ। ਕਮਲ ਦੀ ਆਵਾਜ਼ ਵਿੱਚ ਤਿੱਖਾ ਜ਼ਹਿਰੀਲਾ ਗੁੱਸਾ ਸੀ, ਜਿਵੇਂ ਕਿਸੇ ਨੇ ਉਸ ਦੀ ਤਾਕਤ ਖੋਹ ਲਈ ਹੋਵੇ, ਜਿਵੇਂ ਉਸ ਨੂੰ ਸਾਰਾ ਕੁਝ ਪਤਾ ਹੋਵੇ। "ਤੂੰ ਪਾਗਲ ਹੋ ਗਿਆ ਹੈ? ਇਹ ਕੀ ਨਾਟਕ ਹੈ? ਤੂੰ ਕਿਸੇ ਦੀਵੇ ਵੇਚਣ ਵਾਲੀ ਭਿਖਾਰਨ ਦੇ ਪੈਰਾਂ ਤੇ ਡਿੱਗ ਰਿਹਾ ਹੈ। ਮੈਂ ਉਸ ਨੀਵੀਂ ਔਰਤ ਲਈ ਆਪਣੇ ਰੁਤਬੇ ਨੂੰ ਦਾਅ ਤੇ ਨਹੀਂ ਲਗਾ ਸਕਦੀ। ਮੈਨੂੰ ਤੇਰੀ ਉਹ ਗਿਆਨ ਦੀ ਪੂੰਜੀ ਨਹੀਂ ਚਾਹੀਦੀ। ਤੂੰ ਮੈਨੂੰ ਛੱਡ ਦੇ। ਮੈਂ ਤੈਨੂੰ ਤਲਾਕ ਦਿੰਦੀ ਹਾਂ। ਤੂੰ ਵਾਪਸ ਉਸਦੇ ਕੋਲ ਗਿਆ ਤਾਂ ਗਿਆ ਕਿਉਂ? ਤੂੰ ਉਸੇ ਕਮਜ਼ੋਰ ਔਰਤ ਕੋਲ ਚਲਾ ਜਾ ਅਤੇ ਹੁਣ ਉੱਥੇ ਰਹੀਂ। ਮੇਰੇ ਕੋਲ ਵਾਪਸ ਆਉਣ ਦੀ ਜ਼ਰੂਰਤ ਨਹੀਂ ਹੈ। ਤੂੰ ਮੇਰੇ ਰੁਤਬੇ ਨਾਲ ਮੈਚ ਨਹੀਂ ਕਰਦਾ। ਰਹਿ ਗਿਆ ਨਾ ਫਿਰ ਉਹੀ ਪੇਂਡੂ ਦਾ ਪੇਂਡੂ, ਰਹਿ ਗਿਆ ਨਾ ਉਹੀ ਗਰੀਬ ਦਾ ਗਰੀਬ। ਉਹ ਤੈਨੂੰ ਤਾਂ ਸੋਨੇ ਦਾ ਕਟੋਰਾ ਦਿੱਤਾ ਸੀ, ਉਸ ਦੇ ਨਾਲ ਵੀ ਭੀਖ ਮੰਗਣ ਲੱਗਿਆ ਹੈ। ਚੱਲ ਜਾ ਇੱਥੋਂ, ਅੱਜ ਤੋਂ ਬਾਅਦ ਮੇਰੇ ਕੋਲ ਵਾਪਸ ਨਾ ਆਈਂ। ਮੈਂ ਤੇਰੇ ਪਿੱਛੇ ਆਪਣਾ ਗੁਪਤ ਬੰਦਾ ਲਗਾਇਆ ਸੀ, ਜਿਸ ਨੇ ਮੈਨੂੰ ਪਲ ਪਲ ਦੀ ਖਬਰ ਦਿੱਤੀ ਅਤੇ ਹੁਣ ਦੁਬਾਰਾ ਮੇਰੇ ਕੋਲ ਆਉਣ ਦੀ ਕੋਈ ਲੋੜ ਨਹੀਂ ਹੈ। ਕਮਲ ਦਾ ਇਹ ਅੰਤਮ ਤਾਨਾ ਜੱਸੇ ਦੇ ਦਿਲ ਵਿੱਚ ਤਲਵਾਰ ਵਾਂਗ ਵੱਜਿਆ, ਜਿਸ ਨੇ ਉਸ ਦੇ ਲਾਲਚ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਉਸ ਨੇ ਫੋਨ ਕੱਟ ਦਿੱਤਾ ਅਤੇ ਬਾਅਦ ਦੇ ਵਿੱਚ ਆਪਣੀ ਮਰੂਤੀ ਕਾਰ ਦੇ ਵਿੱਚ ਬੈਠ ਗਿਆ। ਉਸ ਨੇ ਤੈਅ ਕਰ ਲਿਆ ਸੀ ਵੀ ਹੁਣ ਤੋਂ ਉਹ ਸਰਪੰਚੀ ਨਹੀਂ ਕਰੇਗਾ, ਹੁਣ ਤੋਂ ਉਹ ਇੱਕ ਆਮ ਬੰਦੇ ਵਾਂਗ ਜੀਵੇਗਾ। ਉਹ ਅੱਜ ਤੋਂ ਬਾਅਦ ਰਾਜਨੀਤੀ ਵਿੱਚ ਜਿੱਥੇ ਉਹ ਗੰਦਲੀ ਖੁਸ਼ਬੂ, ਜਿੱਥੇ ਉਹ ਗੰਦਲੀਆਂ ਯਾਦਾਂ ਜੋ ਕਿ ਉਸ ਦੇ ਦਿਮਾਗ ਦੇ ਵਿੱਚ ਵਾਰ-ਵਾਰ ਘੁੰਮ ਰਹੀਆਂ ਸਨ, ਜਿਨ੍ਹਾਂ ਨੂੰ ਆਪਣੀ ਮਰੀ ਜ਼ਮੀਰ ਦਾ ਕਾਰਨ ਮੰਨਦਾ ਸੀ ਅਤੇ ਵਾਪਸ ਉਸ ਰਸਤੇ ਜਾਣਾ ਨਹੀਂ ਚਾਹੁੰਦਾ। ਅਗਲੇ ਕੁਝ ਹਫ਼ਤਿਆਂ ਵਿੱਚ ਜੱਸੇ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਕਮਲ ਉਸ ਨੂੰ ਛੱਡ ਕੇ ਚਲੀ ਗਈ ਸੀ। ਉਸ ਦੇ ਸਾਰੇ ਰਾਜਨੀਤਿਕ ਸੰਬੰਧ ਟੁੱਟ ਗਏ। ਜੱਸੇ ਨੇ ਆਪਣਾ ਸਾਰਾ ਧਿਆਨ ਅਤੇ ਬਚਿਆ ਪੈਸਾ ਉਸ ਲਾਇਬ੍ਰੇਰੀ ਅਤੇ ਉਸ ਵੱਡੇ ਸਕੂਲ ਦੇ ਨਿਰਮਾਣ 'ਤੇ ਲਗਾ ਦਿੱਤਾ। ਉਸਨੇ ਹਰਲੀਨ ਦੇ ਗਿਆਨ ਦੀ ਪੂੰਜੀ ਵਾਲੇ ਖਾਤੇ ਨੂੰ ਹੱਥ ਵੀ ਨਹੀਂ ਲਗਾਇਆ। ਉਹ ਖੁਦ ਮਜ਼ਦੂਰਾਂ ਨਾਲ ਮਿੱਟੀ ਢੋਂਦਾ ਸੀ ਅਤੇ ਇੱਟਾਂ ਚੁੱਕਦਾ, ਜਿਵੇਂ ਉਹ ਹਰਲੀਨ ਦੇ ਪਛਤਾਵੇ ਨੂੰ ਸਰੀਰਕ ਰੂਪ ਵਿੱਚ ਪੂਰਾ ਕਰ ਰਿਹਾ ਹੋਵੇ। ਇਹ ਮਿਹਨਤ ਉਸ ਦੇ ਹੰਕਾਰ ਨੂੰ ਮਿਟਾਉਣ ਦੀ ਪ੍ਰਕਿਰਿਆ ਸੀ। ਹਰਲੀਨ ਆਪਣੇ ਦੀਵੇ ਵੇਚਣ ਦੀ ਨਿਮਰ ਆਮਦਨੀ ਨਾਲ ਲਾਇਬ੍ਰੇਰੀ ਲਈ ਪੁਰਾਣੀਆਂ ਅਤੇ ਨਵੀਆਂ ਕਿਤਾਬਾਂ ਖਰੀਦਣ ਲੱਗੇ। ਉਸ ਦੇ ਦੀਵੇ ਹੁਣ ਉਸ ਦੇ ਸੱਚੇ ਮਿਸ਼ਨ ਦਾ ਪ੍ਰਤੀਕ ਬਣ ਗਏ। ਲਾਇਬ੍ਰੇਰੀ ਇੱਕ ਮਹੀਨੇ ਦੇ ਵਿੱਚ ਤਿਆਰ ਹੋ ਗਈ। ਹੁਣ ਸਕੂਲ ਜਿਹੜਾ ਸੀ, ਉਹ ਵੀ ਬਣਨ ਦੀ ਤਿਆਰੀ ਵਿੱਚ ਸੀ। ਸ਼ਾਨਦਾਰ ਚਿੱਟੇ ਪੱਥਰ ਅਤੇ ਲੱਕੜ ਦੀਆਂ ਵੱਡੀਆਂ ਸ਼ੈਲਫਾਂ ਨਾਲ ਪਹਿਲਾਂ ਨਾਲੋਂ ਵੀ ਕਿਤੇ ਸ਼ਾਨਦਾਰ ਲਾਇਬ੍ਰੇਰੀ। ਇਹ ਕੋਈ ਇਮਾਰਤ ਨਹੀਂ ਸੀ, ਸਗੋਂ ਜੱਸੇ ਦੇ ਪਛਤਾਵੇ ਅਤੇ ਹਰਲੀਨ ਦੀ ਕੁਰਬਾਨੀ ਦੀ ਮੂਰਤ ਸੀ। ਉਦਘਾਟਨ ਵਾਲੇ ਦਿਨ ਪੂਰਾ ਪਿੰਡ ਅਤੇ ਦੂਰੋਂ ਦੂਰੋਂ ਪੱਤਰਕਾਰ ਵੀ ਉੱਥੇ ਇਕੱਠੇ ਹੋਏ। ਜੱਸੇ ਨੇ ਜਨਤਕ ਤੌਰ ਤੇ ਹੱਥ ਜੋੜ ਕੇ ਐਲਾਨ ਕੀਤਾ, "ਇਹ ਇਮਾਰਤ ਮੇਰੀ ਦੌਲਤ ਨਾਲ ਨਹੀਂ, ਸਗੋਂ ਹਰਲੀਨ ਕੌਰ ਦੀ ਮਹਾਨ ਕੁਰਬਾਨੀ ਅਤੇ ਗਿਆਨ ਦੀ ਪੂੰਜੀ ਨਾਲ ਬਣੀ ਹੈ। ਇਸ ਦਾ ਨਾਮ ਹਰਲੀਨ ਕੌਰ ਲਾਇਬ੍ਰੇਰੀ ਹੋਵੇਗਾ। ਮੈਂ ਅੱਜ ਵੀ ਉਸ ਦੀ ਮਿਹਨਤ ਦਾ ਕਰਜ਼ਦਾਰ ਹਾਂ।" ਜਦੋਂ ਜੱਸਾ ਹਰਲੀਨ ਕੋਲ ਗਿਆ, ਜੋ ਲਾਇਬ੍ਰੇਰੀ ਦੇ ਮੁੱਖ ਦਰਵਾਜ਼ੇ ਤੇ ਦੀਵੇ ਜਗਾਉਣ ਲਈ ਖੜ੍ਹੀ ਸੀ, "ਹਰਲੀਨ," ਜੱਸੇ ਨੇ ਆਪਣੀ ਆਵਾਜ਼ ਨੂੰ ਭਾਵਨਾਵਾਂ ਨਾਲ ਭਰ ਕੇ ਕਿਹਾ, ਝੁੱਕ ਕੇ ਕਿਹਾ, "ਲਾਇਬ੍ਰੇਰੀ ਤਿਆਰ ਹੈ। ਮੈਂ ਆਪਣੀਆਂ ਗਲਤੀਆਂ ਸੁਧਾਰ ਲਿਆ ਹਾਂ। ਮੈਂ ਦੁਬਾਰਾ ਉਹ ਪੁਰਾਣਾ ਜੱਸਾ ਬਣ ਚੁੱਕਿਆ ਹਾਂ। ਕੀ ਤੂੰ ਮੈਨੂੰ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਤੀ ਦੇ ਵਜੋਂ ਸਵੀਕਾਰ ਕਰੇਂਗੀ?" ਹਰਲੀਨ ਨੇ ਇੱਕ ਗਹਿਰੀ ਸ਼ਾਂਤ ਸਾਹ ਲਈ। ਉਸ ਦੀਆਂ ਅੱਖਾਂ ਦੇ ਵਿੱਚ ਪਿਆਰ ਦੀ ਨਿੱਘ ਸੀ, ਪਰ ਇਸ ਵਾਰ ਆਤਮ ਸਨਮਾਨ ਦੀ ਇੱਕ ਨਵੀਂ ਅਟੁੱਟ ਚਮਕ। "ਜਸਵੰਤ ਸਿੰਘ," ਉਸਨੇ ਮੁਸਕਰਾ ਕੇ ਕਿਹਾ, ਉਸ ਦੀ ਆਵਾਜ਼ ਹੁਣ ਇੱਕ ਅਧਿਆਪਕ ਵਾਂਗ ਸੀ, "ਤੁਹਾਡਾ ਪਛਤਾਵਾ ਸੱਚਾ ਹੈ ਅਤੇ ਮੈਂ ਇਸ ਨੂੰ ਸਵੀਕਾਰ ਕਰਦੀ ਹਾਂ। ਤੁਸੀਂ ਮੇਰਾ ਸਨਮਾਨ ਵਾਪਸ ਕੀਤਾ ਹੈ, ਪਰ ਮੈਂ ਹੁਣ ਵਾਪਸ ਨਹੀਂ ਆ ਸਕਦੀ। ਮੈਂ ਉਸ ਔਰਤ ਤੋਂ ਬਹੁਤ ਅੱਗੇ ਨਿਕਲ ਚੁੱਕੀ ਹਾਂ, ਜਿਸ ਨੂੰ ਤੁਸੀਂ ਸਿਰਫ ਮਾਫੀ ਦੇ ਕੇ ਵਾਪਸ ਲਿਆ ਸਕਦੇ ਹੋ। ਮੇਰਾ ਆਤਮ ਸਨਮਾਨ ਅਤੇ ਦੀਵੇ ਦੀ ਰੋਸ਼ਨੀ ਹੁਣ ਮੇਰੀ ਜ਼ਿੰਦਗੀ ਹਨ। ਮੇਰਾ ਸੱਚਾ ਪਿਆਰ ਹੁਣ ਇਸ ਲਾਇਬ੍ਰੇਰੀ ਨਾਲ ਹੈ, ਜਿੱਥੇ ਗਿਆਨ ਦਾ ਪ੍ਰਕਾਸ਼ ਫੈਲੇਗਾ।" ਹਰਲੀਨ ਨੇ ਜੱਸੇ ਦੇ ਮੋਢੇ ਤੇ ਹੱਥ ਰੱਖਿਆ, "ਤੁਸੀਂ ਲੋਕਾਂ ਦੀ ਸੇਵਾ ਕਰੋ, ਮੈਂ ਇਸ ਲਾਇਬ੍ਰੇਰੀ ਦੀ ਸੇਵਾ ਕਰਾਂਗੀ, ਜਿੱਥੇ ਮੈਂ ਗਿਆਨ ਵੰਡਾਂਗੀ। ਸਾਡਾ ਪਿਆਰ ਕਦੇ ਨਹੀਂ ਮਰੇਗਾ, ਕਿਉਂਕਿ ਉਹ ਹੁਣ ਇਹਨਾਂ ਕਿਤਾਬਾਂ ਵਿੱਚ ਸਾਡੇ ਸਾਂਝੇ ਸੁਪਨੇ ਵਿੱਚ ਜਿਉਂਦਾ ਰਹੇਗਾ।" ਹਰਲੀਨ ਨੇ ਫਿਰ ਲਾਇਬ੍ਰੇਰੀ ਦੇ ਅੰਦਰ ਜੱਸੇ ਵੱਲੋਂ ਖਰੀਦੇ ਹੋਏ ਸਾਰੇ ਮਿੱਟੀ ਦੇ ਦੀਵੇ ਜਗਾਏ। ਦੀਵਿਆਂ ਦੀ ਮੱਧਮ ਪਵਿੱਤਰ ਰੋਸ਼ਨੀ ਕਿਤਾਬਾਂ ਦੇ ਪੰਨਿਆਂ ਤੇ ਪਈ, ਜਿਸ ਨਾਲ ਲਾਇਬ੍ਰੇਰੀ ਦਾ ਹਰ ਕੋਨਾ ਰੋਸ਼ਨ ਹੋ ਗਿਆ। ਇਹ ਦੀਵੇ ਲੱਗ ਰਹੇ ਸਨ ਵੀ ਜਿਵੇਂ ਉਹ ਸੱਚੇ ਪਿਆਰ ਅਤੇ ਕੁਰਬਾਨੀ ਦੇ ਆਤਮ ਸਨਮਾਨ ਦੀ ਕਹਾਣੀ ਸੁਣਾ ਰਹੇ ਹਨ। ਜੱਸਾ ਦੂਰ ਖੜ੍ਹਾ ਸੀ, ਮਹਿਸੂਸ ਕਰਦਾ ਸੀ ਵੀ ਉਸਨੇ ਸਭ ਤੋਂ ਮਹਿੰਗਾ ਹੀਰਾ ਗਵਾ ਦਿੱਤਾ ਹੈ, ਪਰ ਸਭ ਤੋਂ ਵੱਡਾ ਸਬਕ ਸਿੱਖ ਲਿਆ ਹੈ। ਹਰਲੀਨ ਨੇ ਦੀਵੇ ਦੀ ਰੋਸ਼ਨੀ ਵਾਂਗ ਆਪਣਾ ਆਤਮ ਸਨਮਾਨ ਕਾਇਮ ਰੱਖਿਆ ਅਤੇ ਜੱਸੇ ਨੂੰ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਦਾ ਪ੍ਰਕਾਸ਼ ਦਿੱਤਾ। ਹੁਣ ਉਹ ਸਿਰਫ ਸਰਪੰਚ ਨਹੀਂ ਸੀ, ਬਲਕਿ ਇੱਕ ਨਵਾਂ ਇਨਸਾਨ ਸੀ, ਜੋ ਕਿ ਪਹਿਲਾਂ ਨਾਲੋਂ ਕਿਤੇ ਸਿਆਣਾ ਸੀ, ਜਿਸ ਦੇ ਵਿੱਚ ਪਹਿਲਾਂ ਵਾਲਾ ਹੰਕਾਰ ਨਹੀਂ ਸੀ, ਜਿਸ ਦੇ ਵਿੱਚ ਭਾਵੇਂ ਪਹਿਲਾਂ ਵਾਲਾ ਰੁਤਬਾ ਨਹੀਂ ਝਲਕ ਰਿਹਾ ਸੀ, ਲੇਕਿਨ ਆਮ ਲੋਕਾਂ ਦੇ ਵਾਸਤੇ, ਆਮ ਲੋਕਾਂ ਦੇ ਨਜ਼ਰਾਂ ਵਿੱਚ ਉਹ ਪਹਿਲਾਂ ਨਾਲੋਂ ਕਿਤੇ ਵਧੀਆ ਸੀ, ਜੋ ਕਿ ਸਿਰਫ ਪੈਸੇ ਦੇ ਨਾਲ ਨਹੀਂ, ਸਗੋਂ ਸੱਚਮੁੱਚ ਸੱਚਾ ਸੀ। ਸਿਰਫ ਸੱਚਾ ਦਿਖਦਾ ਨਹੀਂ ਸੀ, ਬਲਕਿ ਸੱਚਮੁੱਚ ਉਸ ਦੇ ਅੰਦਰ ਸੱਚਾਈ ਝਲਕ ਰਹੀ ਸੀ। ਉਹਨਾਂ ਨੇ ਉਸ ਨੂੰ ਵਾਪਸ ਸਰਪੰਚ ਬਣਨ ਲਈ ਕਿਹਾ ਅਤੇ ਪਿੰਡ ਵਾਲਿਆਂ ਨੇ ਉਸ ਦਾ ਜੋ ਅਸਤੀਫਾ ਸੀ, ਜਿਸ ਦਾ ਉਸਨੇ ਦੇਣ ਦਾ ਫੈਸਲਾ ਕੀਤਾ ਸੀ, ਉਸ ਨੂੰ ਸਮਝਾ ਬੁਝਾ ਕੇ ਉਹ ਜਿਹੜਾ ਹੈ ਹੁਣ ਵਾਪਸ ਕਰਵਾ ਲਿਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ ਕਿ ਪਿੰਡ ਵਾਲਿਆਂ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ। ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਹਰਲੀਨ ਨੇ ਜੱਸੀ ਦੇ ਨਾਲ ਨਾ ਜਾ ਕੇ ਜੋ ਫੈਸਲਾ ਕੀਤਾ ਹੈ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਤੇ ਤੁਹਾਨੂੰ ਲੱਗਦਾ ਹੈ ਵੀ ਜੱਸਾ ਬਦਲ ਚੁੱਕਿਆ ਹੈ, ਉਸ ਨੂੰ ਹਰਲੀਨ ਨੂੰ ਦੁਬਾਰਾ ਮੌਕਾ ਦੇਣਾ ਚਾਹੀਦਾ ਹੈ? ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।